ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਅਸੀਂ ਵੱਖ-ਵੱਖ ਦਿਨਾਂ 'ਚ ਵੱਖ-ਵੱਖ ਵਿਸ਼ਿਆਂ ਤੇ ਵੱਖ-ਵੱਖ ਮਾਹਰਾਂ ਨਾਲ ਗੱਲਬਾਤ ਕਰਦੇ ਹੀ ਰਹਿੰਦੇ ਹਾਂ। ਲਖਵਿੰਦਰ ਜੀ, ਜੈ ਹਿੰਦ।
ਜੈ ਹਿੰਦ ਮਿੱਠਾ ਸਿੰਘ ਜੀ, ਜੈ ਹਿੰਦ, ਜੈ ਹਿੰਦ ਜੀ। ਕੀ ਹਾਲ ਹੈ, ਠੀਕ ਹੋ?
ਬਹੁਤ ਵਧੀਆ ਜੀ, ਉਸ ਦਾਤੇ ਦੀ ਦਇਆ ਆ, ਕੰਮ ਚੱਲੀ ਜਾਂਦਾ।
ਹੋਰ ਜੀ ਜੀ ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੁਹਾਡੇ ਵਰਗੇ ਜਦੋਂ ਛੋਟੇ ਵੀਰ ਮਿਲਦੇ ਆ, ਮਨ ਹੋਰ ਖੁਸ਼ ਹੋ ਜਾਂਦਾ।
ਮੈਨੂੰ ਵੀ ਜੀ, ਬਿਲਕੁਲ ਜੀ, ਬਿਲਕੁਲ।
ਇੱਧਰ ਵੀ ਝਾਤੀ ਮਾਰੋ ਜਰਾ,
ਡਾਕਟਰ ਸਾਹਿਬ ਬੈਠੇ ਆ ਜੀ।
ਆਏ ਆ ਡਾਕਟਰ ਸਾਹਿਬ, ਹੈ ਨਾ, ਖਾਸ ਸੱਦੇ ਤੇ ਅੱਜ ਸਾਡੇ ਕੋਲ ਆਏ ਆ, ਇਹਨਾਂ ਨਾਲ ਵੀ ਗੱਲਬਾਤ ਕਰਨੀ ਹੈ, ਜਰਾ ਜਾਣ ਪਛਾਣ ਕਰਾਓ ਤਾਂ।
ਜੀ ਜੀ ਜੀ, ਆਏ ਜੀ, ਆਏ ਜੀ ਜੀ। ਸੋ ਕਰਾਈਏ ਜੀ ਕਿਸਾਨ ਵੀਰਾਂ ਨਾਲ ਇੰਟਰੋਡਕਸ਼ਨ।
ਹਾਂ ਹਾਂ ਬਿਲਕੁਲ
ਸੋ ਜੀ ਮੇਰੇ ਨਾਲ ਬੈਠੇ ਨੇ ਡਾਕਟਰ ਯਸ਼ਪਾਲ ਜੀ, ਖੇਤੀਬਾੜੀ ਅਫਸਰ, ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਪੰਜਾਬ, ਬਲਾਕ ਟਾਂਡਾ, ਜ਼ਿਲ੍ਹਾ ਹੁਸ਼ਿਆਰਪੁਰ ਸੇਵਾ ਨਿਭਾ ਰਹੇ ਜੀ।
ਜੀ ਜੀ। ਆਹਾ, ਕਿਆ ਬਾਤ ਹੈ, ਕਿਆ ਬਾਤ ਹੈ।
ਜੀ
ਜੀ ਆਇਆਂ ਨੂੰ ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਮਿੱਠਾ ਸਿੰਘ ਜੀ, ਤੁਸੀਂ ਸਾਨੂੰ ਯਾਦ ਕੀਤਾ।
ਤੇ ਹਾਂ, ਡਾਕਟਰ ਸਾਹਿਬ ਨਾਲ ਕਰਦੇ ਕਰਦੇ ਹਾਂ ਗੱਲਬਾਤ ਸਾਰੀ।
ਜੀ ਬਿਲਕੁਲ ਜੀ।
ਤੁਸੀਂ ਸੁਣਾਓ, ਬੜੇ ਚਿਰੀ ਮਿਲੇ ਆ ਅੱਜ।
ਮਿੱਠਾ ਸਿੰਘ ਜੀ, ਇੱਕ ਤਾਂ ਖੇਤੀਬਾੜੀ ਦੇ ਕੰਮ ਸੀਗੇ, ਫਿਰ ਆਪਣੇ ਸੱਜਣਾ ਮਿੱਤਰਾਂ ਦੇ ਵਿਆਹ ਸੀ।
ਅੱਛਾ, ਆਹਾ,
ਉਹ ਫੱਗਣ ਦਾ ਮੁੰਡਾ ਜਿਹੜਾ ਮਿੰਟੂ ਆ, ਉਹਦਾ ਵਿਆਹ ਸੀਗਾ ਪਿਛਲੇ ਹਫਤੇ
ਹਾਂ, ਉਹ ਮੈਂ ਵੇਖਿਆ ਸੀ ਤੁਹਾਨੂੰ ਭੰਗੜੇ ਪਾਉਂਦੇ।
ਜੀ। ਬਸ ਬਸ ਬਸ।
ਤੁਸੀਂ ਤੇ ਐ ਚੰਗੀ ਪਗੜੀ ਸਜਾ ਕੇ ਪੂਰੇ ਭੰਗੜੇ ਪਾਉਂਦੇ।
ਹਾਂ ਬਿਲਕੁਲ, ਮੈਂ ਕਿਹਾ ਵੀ ਹੁਣ ਲੁੱਟੀਏ ਮਜ਼ਾ ਵਿਆਹਾਂ ਦਾ ਜੀ, ਹੈ ਨਾ ਜੀ।
ਹਾਂ, ਦੇਖੋ ਜੀ, ਗੱਲ ਇਹ ਆ ਕਿ ਇਹ ਕੰਮ ਵੀ ਜਿਹੜੇ ਨਾਲ ਨਾਲ ਘਰੇਲੂ ਚੱਲਦੇ ਆ, ਉਹ ਕਹਿੰਦੇ ਹੁੰਦੇ ਸਿਆਣੇ ਵੀ ਗੁੱਡੀਆਂ ਪਟੋਲੇ ਖੇਲਦੀ ਘੇਰ ਲਈ ਕਬੀਲਦਾਰੀਆਂ, ਹੈ ਨਾ।
ਜੀ ਜੀ ਬਿਲਕੁਲ ਜੀ, ਬਿਲਕੁਲ ਸਹੀ ਗੱਲ
ਤੇ ਕੰਮਕਾਰ ਦੇ ਨਾਲ ਨਾਲ ਕਬੀਲਦਾਰੀ ਵੀ ਚੱਲਣੀ ਚਾਹੀਦੀ ਆ, ਪਰ ਸਾਰੇ ਕੰਮ ਕਰੋ, ਇੱਕ ਗੱਲ ਜ਼ਰੂਰ ਧਿਆਨ ਰੱਖੋ, ਸਮੇਂ ਦੀ ਕਦਰ ਜ਼ਰੂਰ।
ਜੀ। ਜੀ ਜੀ ਬਿਲਕੁਲ ਜੀ। ਹਾਂ, ਇਹ ਬਹੁਤ ਜ਼ਰੂਰੀ ਹੈ ਜੀ।
ਜੇ ਸਮੇਂ ਦੀ ਕਦਰ ਤੁਸੀਂ ਨਹੀਂ ਕਰੋਗੇ ਤੇ ਸਮਾਂ ਤੁਹਾਡੀ ਕਦਰ ਨਹੀਂ ਕਰੇਗਾ।
ਹੂੰ ਹਾਂ, ਮਿੱਠਾ ਸਿੰਘ ਜੀ, ਉਹ ਅੰਗਰੇਜ਼ੀ ਦੀ ਕਹਾਵਤ ਹੈ ਨਾ ਜੀ, ਕਹਿੰਦੇ time is money, use it wisely. ਹਾਂਜੀ ਹਾਂ ਹਾਂ, ਯੈਸ ਯੈਸ ਯੈਸ।
ਹਾਂ, ਬਿਲਕੁਲ ਇਮਾਨਦਾਰੀ ਨਾਲ ਵਰਤਣੀ ਚਾਹੀਦੀ ਹੈ ਇਹਨੂੰ, ਵਧੀਆ ਤਰੀਕੇ ਨਾਲ ਵਰਤਣਾ ਚਾਹੀਦਾ, ਕਿਉਂਕਿ ਕਹਿੰਦੇ ਹੁੰਦੇ ਆ ਵੀ ਬੇੜੀ ਪੂਰ ਤਰੰਜਨ ਕੁੜੀਆਂ ਫੇਰ ਨਾ ਬੈਠਣ ਰਲ ਕੇ, ਜਿਹੜਾ ਪਾਣੀ ਅੱਜ ਲੰਘ ਜਾਣਾ ਫੇਰ ਨਹੀਂ ਆਉਣਾ ਭੱਲ ਕੇ।
ਹੂੰ ਜੀ ਹੂੰ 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 ਜੀ ਬਿਲਕੁਲ ਬਿਲਕੁਲ।
ਇਸੇ ਤਰ੍ਹਾਂ ਵਕਤ ਹੈ, ਵਕਤ ਦੁਬਾਰਾ ਹੱਥ ਨਹੀਂ ਆਉਂਦਾ।
ਹੂੰ ਹੂੰ ਜੀ
ਜੇ ਆਉਂਦਾ ਤੇ ਉਹ ਉਹ ਵਕਤ ਨਹੀਂ ਹੁੰਦਾ, ਉਹ ਹੋਰ ਵਕਤ ਹੁੰਦਾ, ਹੈ ਨਾ।
ਜੀ ਬਿਲਕੁਲ ਜੀ ਜੀ
ਇਸ ਲਈ ਅਸੀਂ ਸਾਰਿਆਂ ਨੂੰ ਕਹਿੰਦੇ ਆ ਸਮੇਂ ਦੀ ਕਦਰ ਜਿਹੜੀ ਆ ਸਾਡੇ ਲਈ ਬਹੁਤ ਜ਼ਰੂਰੀ ਆ।
ਜੀ।
ਭਾਅ ਆ ਮੰਡੀਆਂ ਦੇ।
ਸੁਣਾ ਦਿਓ ਜੀ, ਸੁਣਾ ਦਿਓ।
ਲਓ ਜੀ, ਆਲੂ ਜਿਹੜਾ ਜੀ ਜਲੰਧਰ ਵਿਕਿਆ ਪੰਜ ਸੌ ਰੁਪਏ ਕੁਇੰਟਲ, ਲੁਧਿਆਣਾ ਪੰਦਰਾਂ ਸੌ ਰੁਪਏ, ਫਿਰੋਜ਼ਪੁਰ ਪੱਚੀ ਸੌ ਰੁਪਏ, ਬੁਢਲਾਡਾ ਸੋਲਾਂ ਸੌ ਰੁਪਏ ਕੁਇੰਟਲ ਆਲੂਆਂ ਦਾ ਭਾਅ ਰਿਹਾ, ਅਬੋਹਰ ਦੋ ਹਜ਼ਾਰ ਰੁਪਏ ਤੇ ਫਾਜ਼ਿਲਕਾ ਸਤਾਈ ਸੌ ਰੁਪਏ ਕੁਇੰਟਲ ਵਿਕਿਆ ਜੀ ਆਲੂ।
ਪਿਆਜ਼ ਅੱਜ ਵਿਕਿਆ ਜੀ ਜਲੰਧਰ ਬਾਈ ਸੌ ਰੁਪਈਏ, ਲੁਧਿਆਣਾ ਤਿੰਨ ਹਜ਼ਾਰ ਰੁਪਈਏ, ਫਿਰੋਜ਼ਪੁਰ ਬਤਾਲੀ ਸੌ ਤੇ ਪੰਜਾਹ ਰੁਪਈਏ, ਬੁਢਲਾਡਾ ਸੈਂਤੀ ਸੌ ਰੁਪਈਏ, ਅਬੋਹਰ ਚਾਰ ਹਜ਼ਾਰ ਰੁਪਈਏ ਤੇ ਫਾਜ਼ਿਲਕਾ ਪੰਜ ਹਜ਼ਾਰ ਰੁਪਈਏ ਜੀ। ਟਮਾਟਰ ਅੱਜ ਲੁਪਿੰਦਰ ਜੀ ਵਿਕਿਆ ਜੀ ਜਲੰਧਰ ਇੱਕੀ ਸੌ ਰੁਪਈਏ, ਲੁਧਿਆਣਾ ਚੌਵੀ ਸੌ, ਫਿਰੋਜ਼ਪੁਰ ਪੈਂਤੀ ਸੌ, ਬੁਢਲਾਡਾ ਵੀ ਪੈਂਤੀ ਸੌ, ਅਬੋਹਰ ਸਤਾਈ ਸੌ ਤੇ ਫਾਜ਼ਿਲਕਾ ਤਿੰਨ ਹਜ਼ਾਰ ਰੁਪਈਏ ਕੁਇੰਟਲ। ਤੇ ਗਾਜਰ ਜਲੰਧਰ ਰਹੀ ਜੀ ਸੱਤ ਸੌ ਰੁਪਈਏ ਕੁਇੰਟਲ, ਲੁਧਿਆਣਾ ਬਾਰਾਂ ਸੌ ਰੁਪਈਏ ਭਾਅ ਮਿਲਿਆ, ਫਿਰੋਜ਼ਪੁਰ ਸਤਾਰਾਂ ਸੌ ਪੰਜਾਹ ਰੁਪਈਏ, ਬੁਢਲਾਡਾ ਸਤਾਰਾਂ ਸੌ ਰੁਪਈਏ, ਅਬੋਹਰ ਤੇ ਫਾਜ਼ਿਲਕਾ ਗਾਜਰ ਦਾ ਭਾਅ ਰਿਹਾ ਜੀ ਪੱਚੀ ਸੌ ਰੁਪਏ ਕੁਇੰਟਲ।
ਜੀ।
ਹਰੇ ਮਟਰ ਅੱਜ ਵਿਕੇ ਆ ਜਲੰਧਰ ਇਕੱਤੀ ਸੌ ਰੁਪਈਏ, ਲੁਧਿਆਣਾ ਪੱਚੀ ਸੌ ਰੁਪਈਏ, ਫਿਰੋਜ਼ਪੁਰ ਪੰਤਾਲੀ ਸੌ ਰੁਪਈਏ, ਬੁਢਲਾਡਾ ਬਤਾਲੀ ਸੌ ਰੁਪਈਏ, ਅਬੋਹਰ ਪੰਜ ਹਜ਼ਾਰ ਰੁਪਈਏ ਤੇ ਫਾਜ਼ਿਲਕਾ ਭਾਅ ਰਿਹਾ ਜੀ ਚਾਰ ਹਜ਼ਾਰ ਰੁਪਏ ਕੁਇੰਟਲ ਹਰੇ ਮਟਰਾਂ ਦਾ।
ਜੀ।
ਇਹ ਤੇ ਸੀ ਜੀ ਮੰਡੀਆਂ ਦੇ ਭਾਅ।
ਬਿਲਕੁਲ ਜੀ।
ਤੇ ਆਪਾਂ ਦਿੱਤੇ ਸੁਣਾ।
ਜੀ।
ਹੁਣ ਆਈਏ ਡਾਕਟਰ ਸਾਹਿਬ ਵੱਲ।
ਜੀ ਬਿਲਕੁਲ ਜੀ।
ਡਾਕਟਰ ਸਾਹਿਬ ਨਾਲ ਜਿਹੜੇ ਵਿਸ਼ੇ ਤੇ ਅੱਜ ਅਸੀਂ ਗੱਲ ਕਰਨੀ ਹੈ ਉਹ ਹੈ ਵੀ ਖੇਤੀ 'ਚ ਸਹੀ ਸਪਰੇਅ ਟੈਕਨੋਲੋਜੀ ਤੇ ਨੋਜ਼ਲਾਂ ਦੀ ਚੋਣ।
ਜੀ।
ਠੀਕ ਹੈ ਜੀ।
ਇਹ ਮਿੱਠਾ ਸਿੰਘ ਜੀ ਬਹੁਤ ਅਹਿਮ ਵਿਸ਼ਾ ਹੈ ਜੀ।
ਹਾਂ ਤੇ ਇਸ ਲਈ ਇਸ ਵਿਸ਼ੇ ਤੇ ਗੱਲ ਕਰਾਂਗੇ।
ਜੀ।
ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਡੇ ਅੱਜ ਦੇ ਵਿਸ਼ੇ ਤੇ ਕੋਈ ਵੀ ਸਵਾਲ ਕਰਨਾ ਚਾਹੁੰਦੇ ਹੋ, ਸਾਨੂੰ ਤੁਸੀਂ ਟੈਲੀਫੋਨ ਕਰ ਸਕਦੇ ਹੋ। ਸਾਡਾ ਟੈਲੀਫੋਨ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਇਕਾਹਠ ਤੇ ਸਾਡਾ ਦੂਜਾ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਚੌਂਹਠ। ਇਹਨਾਂ ਚੋਂ ਕਿਸੇ ਇੱਕ ਨੰਬਰ ਤੇ ਫੋਨ ਕਰੋ, ਡਾਕਟਰ ਸਾਹਿਬ ਬੈਠੇ ਨੇ ਯਸ਼ਪਾਲ ਜੀ ਸਾਡੇ ਕੋਲ, ਤੁਹਾਡੇ ਸਵਾਲ ਦਾ ਜਵਾਬ ਇਹ ਦੇਣਗੇ। ਡਾਕਟਰ ਸਾਹਿਬ ਜੀ, ਉਹ ਸਭ ਤੋਂ ਪਹਿਲਾਂ ਤੇ ਇਹ ਹੀ ਦੱਸ ਛੱਡੋ ਕਿ ਅਸੀਂ ਜਿਹੜਾ ਖੇਤੀ 'ਚ ਸਪਰੇਅ ਕਰਦੇ ਹਾਂ ਇਹਦੇ ਸਿਧਾਂਤ ਕਿਹੜੇ-ਕਿਹੜੇ ਨੇ ਤੇ ਸਪਰੇਅ ਟੈਕਨੋਲੋਜੀ ਜੋ ਹੈ ਇਹਦੀ ਸਾਡੇ ਲਈ ਕੀ ਮਹੱਤਤਾ ਹੈ?
ਹਾਂਜੀ ਮਿੱਠਾ ਸਿੰਘ ਜੀ, ਬਹੁਤ ਸਹੀ ਤੁਸੀਂ ਵਧੀਆ ਕੁਐਸਚਨ ਪੁੱਛਿਆ। ਖੇਤੀਬਾੜੀ ਯੂਨੀਵਰਸਿਟੀ ਵੱਲੋਂ ਇਸ ਵਿਸ਼ੇ ਤੇ ਇੱਕ ਪੰਜ ਜਿਹੜੇ ਹੈਗੇ ਆ ਕੁਐਸਚਨ ਜਿਹੜੇ ਹੈਗੇ ਆ ਸਾਨੂੰ ਪੁੱਛਣੇ ਵਾਸਤੇ ਕਿਹਾ ਜਾਂਦਾ ਹੈ ਜਦੋਂ ਵੀ ਅਸੀਂ ਕੋਈ ਸਪਰੇਅ ਛਿੜਕਾਅ ਦੀ ਜਿਹੜੀ ਟੈਕਨੋਲੋਜੀ ਹੈ ਉਹਨੂੰ ਵਰਤਣਾ ਹੈ। ਉਹਦੇ ਵਿੱਚ ਪੰਜ ਕੱਕੇ ਲੈ ਕੇ ਚੱਲੀਏ ਆਪਾਂ। ਪਹਿਲਾ ਹੈ ਕਿਉਂ, ਕਿ ਸਾਨੂੰ ਸਪਰੇਅ ਦੀ ਲੋੜ ਕਿਉਂ ਹੈ।
ਜੀ, ਜੀ।
ਦੂਸਰਾ ਹੈ ਕਿਹੜੀ, ਕਿਹੜੀ ਸਪਰੇਅ ਜਾਂ ਕਿਹੜੀ ਦਵਾਈ ਦੀ ਛਿੜਕਾਅ।
ਆਹ ਕਿਉਂ, ਕਿਹੜੀ।
ਤੀਸਰਾ ਹੈ ਕਿੰਨੀ, ਕਿੰਨੀ ਮਾਤਰਾ।
ਵਾਹ,
ਚੌਥਾ ਹੈ ਕਦੋਂ ਤੇ ਪੰਜਵਾਂ ਹੈ ਕਿਵੇਂ।
ਹਾਂ
ਸੋ ਇਹ ਜਦੋਂ ਅਸੀਂ ਪੰਜ ਜਿਹੜੇ ਸਵਾਲ ਹੈ ਇਹਨਾਂ ਦਾ ਸਹੀ ਜਵਾਬ ਜਿਹੜਾ ਫੜ ਲੈਂਦੇ ਆ ਤੇ ਜਿਹੜਾ ਸਾਡੀ ਸਪਰੇਅ ਦਾ ਜਿਹੜਾ ਹੈਗਾ ਆ ਪ੍ਰਭਾਵ ਹੈ ਜਿਹੜਾ ਸਾਡਾ ਉਹ ਪੂਰਾ ਫਸਲ ਤੇ ਆਉਂਦਾ ਹੈ ਤੇ ਕੀੜੇ ਮਕੌੜਿਆਂ ਤੋਂ ਨਿਜਾਤ ਆਉਂਦੀ ਹੈ।
ਹਾਂ, ਮੂਲ ਸਿਧਾਂਤ ਇਹ ਹੈ।
ਮੂਲ ਸਿਧਾਂਤ ਇਹ ਹੈ। ਹੁਣ ਜੇ ਅਸੀਂ ਇੱਕ ਇੱਕ ਕਰਕੇ ਗੱਲ ਕਰੀਏ ਸਭ ਤੋਂ ਪਹਿਲੇ ਕਿਉਂ, ਕਿ ਸਾਨੂੰ ਫਸਲ ਤੇ ਸਪਰੇਅ ਦੀ ਲੋੜ ਕਿਉਂ ਹੈ।
ਜੀ, ਹਾਂ,
ਹੁਣ ਇਹਦੇ ਵਿੱਚ ਦੋ ਚੀਜ਼ਾਂ ਨੇ। ਪਹਿਲੀ ਕਿ ਅਸੀਂ ਕਿਹੜੀ ਦਵਾਈ ਸਪਰੇਅ ਕਰ ਰਹੇ ਹਾਂ, ਕਿਸ ਚੀਜ਼ ਵਾਸਤੇ ਸਪਰੇਅ ਕਰ ਰਹੇ ਹਾਂ। ਹੁਣ ਜੇ ਅਸੀਂ ਗੱਲ ਕਰੀਏ ਛਿੜਕਾਅ ਦੀ ਤੇ ਸਾਨੂੰ ਇਹਦੇ ਵਾਸਤੇ ਚਾਰ ਚੀਜ਼ਾਂ ਜਿਹੜੀ ਅਸੀਂ ਛਿੜਕਾਅ ਵਾਸਤੇ ਜਿਹੜੇ ਹੈਗੀਆਂ ਵਰਤਣੀਆਂ ਹੁੰਦੀਆਂ। ਸਭ ਤੋਂ ਪਹਿਲੇ ਆ ਜਾਂਦਾ ਸਾਡੇ ਕੋਲ ਨਦੀਨਾਂ ਦੀ ਜਿਹੜੀ ਰੋਕਥਾਮ ਵਾਸਤੇ ਨਦੀਨ ਨਾਸ਼ਕ।
ਰੋਕਥਾਮ।
ਦੂਸਰਾ ਹੈ ਜੇ ਕੀੜੇ ਮਕੌੜੇ ਆ ਤੇ ਉਹਨਾਂ ਦੇ ਸਾਡੇ ਵਾਸਤੇ ਕੀਟਨਾਸ਼ਕ ਦੀ ਦਵਾਈਆਂ ਸਪਰੇਅ ਹੋਣਗੀਆਂ। ਤੀਸਰਾ ਹੈ ਜੇ ਬਿਮਾਰੀਆਂ ਨੇ ਤਾਂ ਸਾਨੂੰ ਉੱਲੀਨਾਸ਼ਕ ਦਵਾਈਆਂ ਦੀ ਸਪਰੇਅ ਕਰਨੀ ਪੈਣੀ ਹੈ। ਤੇ ਚੌਥਾ ਹੈ ਫੋਲੀਅਰ ਸਪਰੇਅ। ਫੋਲੀਅਰ ਸਪਰੇਅ ਹੁੰਦਾ ਹੈ ਜਦੋਂ ਅਸੀਂ ਖਾਦਾਂ ਨੂੰ ਤਰਲ ਰੂਪ ਵਿੱਚ, ਛਿੜਕਾਅ ਦੇ ਰੂਪ ਵਿੱਚ ਫਸਲਾਂ ਦੇ ਉੱਪਰ ਪਾਉਂਦੇ ਹਾਂ ਤੇ ਅਸੀਂ ਉਹਨੂੰ ਫੋਲੀਅਰ ਸਪਰੇਅ ਕਹਿੰਦੇ ਹਾਂ।
ਜੀ। ਹੂੰ ਹੂੰ
ਵੈਸੇ ਤਾਂ ਜ਼ਿਆਦਾਤਰ ਜਿਹੜੀ ਖਾਦਾਂ ਹੈਗੀਆਂ ਉਸ ਛੱਟਿਆਂ ਨਾਲ ਦਿੰਦੇ ਹਾਂ, ਪਰ ਕੁਝ ਜਿਹੜੀਆਂ ਖਾਦਾਂ ਹੈਗੀਆਂ ਜਿਸ ਤਰ੍ਹਾਂ ਜ਼ਿੰਕ ਹੈ, ਇੱਕ ਲੋਹਾ ਖਾਦ ਹੈ, ਛੋਟੇ ਤੱਤਾਂ ਦੀ ਜਿਹੜੀ ਘਾਟ ਹੈਗੀ ਆ, ਅਸੀਂ ਉਹਨੂੰ ਸਪਰੇਅ ਦੇ ਨਾਲ ਜਿਹੜੀ ਕਿ ਪੂਰੀ ਕਰਦੇ ਹਾਂ।
ਛੋਟੇ ਤੱਤਾਂ ਦੀ ਘਾਟ ਜਿਹੜੇ।
ਸੋ ਇਹ ਚਾਰ ਚੀਜ਼ਾਂ ਨੇ ਜਿਹੜੀਆਂ ਅਸੀਂ ਸਪਰੇਅ ਨਾਲ ਜਿਹੜੇ ਹੈਗੀ ਆ ਫਸਲਾਂ ਦੇ ਉੱਪਰ ਪਾਈ ਦੀਆਂ।
ਜੀ ਜੀ।
ਕਿਉਂ? ਹੁਣ ਗੱਲ ਕਰੀਏ ਜੇ ਅਸੀਂ ਕੀੜੇ ਮਕੌੜਿਆਂ ਦੀ, ਤੇ ਅਸੀਂ ਦੇਖਣਾ ਕਿ ਕਿਹੜੀ ਕਿਹੜਾ ਜਿਹੜਾ ਹੈਗਾ ਕੀੜਾ ਮਕੌੜਾ ਹੈਗਾ ਫਸਲ ਤੇ ਜਿਹੜਾ ਹੈਗਾ ਆ ਉਹ ਫਸਲ ਤੇ ਆਇਆ ਹੈ, ਤਾਂ ਕਿ ਸਾਨੂੰ ਸਪਰੇਅ ਦੀ ਲੋੜ ਪੈਂਦੀ ਹੈ।
ਹੂੰ ਹੂੰ ਹੂੰ
ਦੂਸਰੀ ਗੱਲ ਆ ਜਾਂਦੀ ਹੈ ਸਾਡੇ ਕੋਲ ਕਿਹੜੀ ਸਪਰੇਅ।
ਹੂੰ
ਹੁਣ ਕਿਹੜੀ ਸਪਰੇਅ ਜੇ ਮੈਂ ਗੱਲ ਕਰਾਂ ਤੇ ਸਾਨੂੰ ਜਿਹੜੀ ਦੁਕਾਨਦਾਰ ਹੈ ਉਹਨਾਂ ਦੇ ਪਿੱਛੇ ਨਹੀਂ ਲੱਗਣਾ ਚਾਹੀਦਾ, ਸਾਨੂੰ ਖੇਤੀ ਮਾਹਿਰਾਂ ਦੀ ਸਲਾਹ ਲੈਣੀ ਚਾਹੀਦੀ ਹੈ। ਨਹੀਂ ਤੇ ਯੂਨੀਵਰਸਿਟੀ ਵੱਲੋਂ ਟਾਈਮ ਟੂ ਟਾਈਮ ਜਿਹੜੇ ਹੈਗੇ ਆ ਪੈਕੇਜ ਦਿੱਤੇ ਜਾਂਦੇ ਆ, ਇੱਕ ਕਿਤਾਬ ਜਿਹਾ ਛਪਾਇਆ ਜਾਂਦਾ ਸਾਉਣੀ ਤੇ ਹਾੜੀ ਵਾਸਤੇ। ਸੋ ਉਹਦੇ ਵਿੱਚ ਤੁਹਾਨੂੰ ਹਰੇਕ ਬਿਮਾਰੀ ਦਾ, ਹਰੇਕ ਕੀੜੇ ਮਕੌੜੇ ਵਾਸਤੇ ਕੀ ਉਹਦੇ ਕੰਟਰੋਲ ਹੈ, ਕਿਹੜੀ ਦਵਾਈ ਹੈ, ਉਹ ਲਿਖੀ ਹੁੰਦੀ ਹੈ। ਸੋ ਗੱਲ ਮੁੱਕ
ਡਾਕਟਰ ਸਾਹਿਬ, ਮੈਂ ਤੁਹਾਨੂੰ ਦੱਸਦਾ, ਅਸੀਂ ਫਸ ਜਾਂਦੇ ਹੁੰਦੇ ਕਈ ਵਾਰੀ। ਦੁਕਾਨਦਾਰ ਪਤਾ ਕੀ ਆਂਦੇ ਆ? ਰਲਾ ਕੇ ਕਰ ਦਿਓ,
ਹੂੰ
ਹਾਂਜੀ ਬਿਲਕੁਲ
ਮਿਲਾ ਕੇ ਕਰ ਦਿਓ, ਜਲਦੀ ਅਸਰ ਹੋਏਗਾ।
ਹੂੰ ਹੂੰ ਯੈਸ ਜੀ
ਉਹ ਉਹਨੇ ਤੇ ਵੇਚ ਹੀ ਲੈਣੀ ਆ ਚੀਜ਼, ਦੇਖਣਾ ਤੇ ਤੁਸੀਂ ਹੈ।
ਬਿਲਕੁਲ।
ਹਾਂ
ਸੋ ਸਾਨੂੰ ਹੋਰ ਕਿਤੇ ਨਹੀਂ, ਸਾਨੂੰ ਜੋ ਯੂਨੀਵਰਸਿਟੀ ਦੀ ਸਿਫਾਰਿਸ਼ ਹੈ ਉਹੀ ਦਵਾਈ ਜਿਹੜੀ ਹੈਗੀ ਆ ਉਹ ਸਪਰੇਅ ਕਰਨੀ ਚਾਹੀਦੀ ਹੈ।
ਜੀ ਜੀ।
ਤੀਸਰੀ ਗੱਲ ਆ ਜਾਂਦੀ ਹੈ ਕਿੰਨੀ।
ਹਾਂ,
ਸੋ ਉਹ ਵੀ ਸਿਫਾਰਿਸ਼ ਦੇ ਬੇਸ ਤੇ ਕਿ ਕਿੰਨੀ ਸਿਫਾਰਿਸ਼, ਮਾਤਰਾ ਕਿੰਨੀ ਹੈ, ਪ੍ਰਤੀ ਏਕੜ ਆਪਾਂ ਕਿੰਨੀ ਮਾਤਰਾ ਪਾਣੀ ਹੈ।
ਮਾਤਰਾ ਕਿੰਨੀ ਰੱਖਣੀ, ਹੂੰ ਉਹਦੇ ਚ ਪਾਣੀ ਕਿੰਨਾ ਪਾਣਾ ਹੈ।
ਹਾਂ, ਉਹ ਫਿਰ ਅੱਗੇ ਆ ਜਾਂਦਾ ਪਾਣੀ ਦੇ ਅੱਗੇ ਕਿਵੇਂ ਵਾਲੀ ਗੱਲ ਆ ਜਾਂਦੀ ਹੈ।
ਜੀ।
ਅੱਗੇ ਆ ਜਾਂਦਾ ਕਦੋਂ।
ਹਾਂ ਹਾਂ
ਕਦੋਂ ਇੱਕ ਬੜਾ ਮਹੱਤਵਪੂਰਨ ਜਿਹੜਾ ਹੈਗਾ ਹੈ ਇਹਦਾ ਅੰਗ ਹੈ। ਇਹਦੇ ਵਿੱਚ ਦੋ ਚੀਜ਼ਾਂ ਨੇ ਕਿ ਦਿਨ ਦਾ ਕਿਹੜਾ ਸਮਾਂ ਹੈ ਜਦੋਂ ਸਪਰੇਅ ਹੋਣੀ ਚਾਹੀਦੀ ਹੈ, ਤੇ ਦੂਸਰਾ ਕਿ ਜੇ ਅਸੀਂ ਗੱਲ ਕਰੀਏ ਜਦੋਂ ਨਦੀਨ ਨਾਸ਼ਕ ਦੀ ਗੱਲ ਕਰੀਏ ਤੇ ਨਦੀਨ ਦੀ ਅਵਸਥਾ ਕਿ ਉਹ ਕਿੰਨਾ ਛੋਟਾ ਹੈ, ਵੱਡਾ ਹੈ, ਕੀ ਹੈ।
ਹੂੰ
ਸੋ ਯੂਨੀਵਰਸਿਟੀ ਵੱਲੋਂ ਇੱਕ ਸਿਫਾਰਿਸ਼ ਕੀਤੀ ਗਈ ਹੈ ਕਿ ਜਿਹੜਾ ਨਦੀਨ ਹੈ ਉਹ ਚਾਰ ਪੱਤੀ ਸਟੇਜ ਤੇ ਹੋਵੇ ਤੇ ਉਹਦਾ ਸਹੀ ਤਰੀਕੇ ਨਾਲ ਜਿਹੜਾ ਹੈਗਾ ਉਹਦਾ ਪ੍ਰਬੰਧਨ ਹੋ ਸਕਦਾ ਹੈ। ਜੇ ਉਹ ਵੱਡਾ ਹੋ ਜਾਂਦਾ ਤੇ ਉਹਦੇ ਵਿੱਚ ਰੈਜ਼ਿਸਟੈਂਸ ਵੱਧਦੀ ਹੈ, ਦਵਾਈ ਦਾ ਅਸਰ ਘਟਦਾ ਹੈ। ਤੇ ਲਾਸਟ ਵਿੱਚ ਆਉਂਦਾ ਸਾਡੇ ਕੋਲ ਕਿਵੇਂ। ਕਿਵੇਂ ਦਾ ਮਤਲਬ ਇਹਦੇ ਵਿੱਚ ਇਹ ਹੋ ਜਾਂਦਾ ਹੈ ਕਿ ਸਪਰੇਅ ਕਰਨ ਦਾ ਢੰਗ ਕੀ ਹੈ ਸਾਡੇ ਕੋਲ। ਦੇਖੋ, ਸਾਨੂੰ ਜਿਹੜੀ ਛਿੜਕਾਅ ਹੈ ਉਹਦੇ ਵਾਸਤੇ ਜਿਹੜਾ ਸਭ ਤੋਂ ਪਹਿਲੀ ਗੱਲ ਹੈ ਕਿ ਇਕਸਾਰ ਸਪਰੇਅ ਹੋਵੇ ਪੂਰੇ ਖੇਤ ਵਿੱਚ। ਇਸ ਤਰ੍ਹਾਂ ਨਾ ਹੋਵੇ ਕਿ ਕਿਤੇ ਵੱਧ ਪੈ ਗਈ, ਕਿਤੇ ਘੱਟ ਪੈ ਗਈ। ਜਿੱਥੇ ਵੱਧ ਪੈ ਗਈ ਉਹਨੇ ਦਵਾਈ ਨੇ ਅਸਰ ਜਿਹੜਾ ਹੈਗਾ ਫਸਲ ਤੇ ਨੁਕਸਾਨ ਕਰਨਾ, ਜਿੱਥੇ ਘੱਟ ਪਈ ਹੈ ਉੱਥੇ ਕੀੜੇ ਦਾ ਨੁਕਸ ਕੀੜੇ ਦੀ ਜਿਹੜੀ ਹੈਗੀ ਹੈ ਪ੍ਰਬੰਧਨ ਪ੍ਰੋਪਰ ਨਹੀਂ ਨਹੀਂ ਹੋਏਗਾ।
ਨਹੀਂ ਹੋਏਗਾ,
ਦੂਸਰਾ, ਜਿੰਨਾ ਯੂਨੀਵਰਸਿਟੀ ਨੇ ਸਿਫਾਰਿਸ਼ ਕੀਤਾ ਘੋਲ ਜਾਂ ਪਾਣੀ ਸਪਰੇਅ ਵਾਸਤੇ, ਉਨੀ ਜਿਹੜੀ ਹੈਗੀ ਹੈ ਮਾਤਰਾ ਸਾਨੂੰ ਵੱਧ ਘੱਟ ਨਹੀਂ ਹੋਣੀ ਚਾਹੀਦੀ।
ਵੱਧ ਘੱਟ ਨਹੀਂ ਹੋਣੀ ਚਾਹੀਦੀ,
ਮਿੱਠਾ ਸਿੰਘ ਜੀ, ਆਮ ਰੁਝਾਨ ਹੈ ਕਿਸਾਨਾਂ ਦਾ ਕਿ ਚਾਹੇ ਯੂਨੀਵਰਸਿਟੀ ਕਵੇ ਕਿ ਦੋ ਸੌ ਲੀਟਰ ਪਾਣੀ ਲੱਗਦਾ, ਚਾਹੇ ਯੂਨੀਵਰਸਿਟੀ ਕਵੇ ਡੇਢ ਸੌ ਲੀਟਰ ਪਾਣੀ ਲੱਗਦਾ। ਸੋ ਆਮ ਜਿਹੜੇ ਕਿਸਾਨ ਵੀਰ ਹੈਗੇ ਸਾਡੇ, ਉਹ ਸਿਰਫ ਚਾਰ ਢੋਲੀਆਂ ਲਾ ਕੇ ਆਪਣੀ ਸਪਰੇਅ ਦਾ ਕੰਮ ਖਤਮ ਕਰ ਦਿੰਦੇ ਆ।
ਕਰ ਲੈਂਦੇ ਆ। ਜੀ ਜੀ
ਸੋ ਕਹਿਣ ਦਾ ਭਾਵ ਹੈ ਕਿ ਜਦੋਂ ਪਾਣੀ ਘੱਟ ਲੱਗੇਗਾ, ਦਵਾਈ ਤੇਜ਼ ਹੋ ਜਾਂਦੀ ਹੈ, ਜਿਹੜੀ ਫਸਲ ਹੈ ਫਸਲ ਤੇ ਨੁਕਸਾਨ ਹੁੰਦਾ।
ਨੁਕਸਾਨ ਹੁੰਦਾ, ਨੁਕਸਾਨ ਹੁੰਦਾ। ਜੀ ਜੀ
ਤੇ ਸਾਨੂੰ ਜਿਸ ਚੀਜ਼ ਵਾਸਤੇ ਅਸੀਂ ਦਵਾਈ ਸਪਰੇਅ ਕਰ ਰਹੇ ਹਾਂ ਉਹਦੇ ਚੰਗੇ ਰਿਜ਼ਲਟ ਵੀ ਨਹੀਂ ਮਿਲਦੇ।
ਜੀ ਜੀ
ਸੋ ਇਹ ਜਿਹੜੇ ਪੰਜ ਸਿਧਾਂਤ ਦਿੱਤੇ ਯੂਨੀਵਰਸਿਟੀ ਨੇ,
ਬਿਲਕੁਲ ਜੀ, ਧਿਆਨ ਰੱਖਾਂਗੇ ਇਹਨਾਂ ਦਾ,
ਜੀ।
ਧਿਆਨ ਰੱਖਣਾ ਪੈਂਦਾ
ਧਿਆਨ, ਬਿਲਕੁਲ ਬਿਲਕੁਲ।
ਸੋ ਡਾਕਟਰ ਸਾਹਿਬ, ਤੁਸੀਂ ਦੱਸਿਆ ਵੀ ਮੂਲ ਸਿਧਾਂਤ ਇੱਕ ਤਾਂ, ਦੂਜਾ ਤੁਸੀਂ ਦੱਸਿਆ ਮਾਤਰਾ ਕਿੰਨੀ ਰੱਖਣੀ ਹੈ।
ਜੀ।
ਆਮ ਤੌਰ ਤੇ ਫੀਲਡ ਵਿੱਚ ਦੇਖਣ ਚ ਆਉਂਦਾ ਵੀ ਕਿਸਾਨ ਕਈ ਵਾਰ ਕਹਿੰਦੇ ਨੇ ਕਿ ਜੀ ਡਾਕਟਰ ਸਾਹਿਬ, ਫਸਲ ਤੇ ਸਪਰੇਅ ਤਾਂ ਕੀਤੀ, ਤਕਨੀਕ ਵੀ ਉਹੀ ਅਪਣਾਈ, ਮਾਤਰਾ ਵੀ ਉਹੀ ਰੱਖੀ, ਪਰ ਅਸਰ ਨਹੀਂ ਹੋਇਆ ਦਵਾਈ ਦਾ। ਕੀ ਸਪਰੇਅ ਟੈਕਨੋਲੋਜੀ ਦਾ ਇਹਦੇ ਵਿੱਚ ਕੋਈ ਰੋਲ ਹੈ?
ਲੁਪਿੰਦਰ ਜੀ, ਬਹੁਤ ਵੱਡਾ ਰੋਲ ਹੈ ਜੀ ਇਹਦੇ ਵਿੱਚ।
ਜੀ।
ਮੈਂ ਮੰਨਦਾ ਹਾਂ ਕਿ ਕਿਤੇ ਕਿਤੇ ਜਿਹੜੀਆਂ ਦਵਾਈਆਂ ਆ ਮਾਰਕੀਟ ਵਿੱਚ ਉਹ ਸਬਸਟੈਂਡਰਡ ਆਉਂਦੀਆਂ ਨੇ, ਬਟ ਜੇ ਦੇਖਿਆ ਜਾਵੇ ਤੇ ਜਿਹੜੀ ਸਾਡੀ ਸਪਰੇਅ ਪੰਪ ਦੀ ਚੋਣ ਹੈ, ਨੋਜ਼ਲ ਦੀ ਚੋਣ ਹੈ, ਠੀਕ ਹੈ, ਅਸੀਂ ਕਿੰਨਾ ਘੋਲ ਵਾਸਤੇ ਪਾਣੀ, ਜਿਸ ਤਰ੍ਹਾਂ ਮੈਂ ਗੱਲ ਕੀਤੀ ਹੈ, ਘੋਲ ਦਾ ਪਾਣੀ ਪੂਰਾ ਹੋਣਾ ਚਾਹੀਦਾ ਹੈ, ਸਮਾਂ ਸਹੀ ਚੁਣਿਆ ਸੀ ਜਦੋਂ ਅਸੀਂ ਸਪਰੇਅ ਕੀਤੀ ਸੀ, ਜਾਂ ਜਿਹੜੀ ਜਿਸ ਤਰ੍ਹਾਂ ਅਸੀਂ ਸਪਰੇਅ ਕੀਤੀ ਹੈ, ਇਹ ਸਾਰੇ ਸਵਾਲ ਨੇ।
ਹੂੰ
ਜੇ ਅਸੀਂ ਇਹਨਾਂ ਤੋਂ ਥੋੜ੍ਹਾ ਜਿਹਾ ਦੇਖਾਂਗੇ ਤੇ ਮੈਂ ਜਿੱਦਾਂ ਪਹਿਲੇ ਗੱਲ ਕੀਤੀ ਹੈ ਮਿੱਠਾ ਸਿੰਘ ਜੀ ਨਾਲ, ਮੈਂ ਇੱਕ ਐਗਜ਼ਾਮਪਲ ਲੈ ਕੇ ਚੱਲਦਾ। ਅੱਜ ਕੱਲ੍ਹ ਇੱਕ ਸਪਰੇਅ ਪੰਪ ਹੈ ਜਿਸ ਨੂੰ ਕਹਿੰਦੇ ਅਸੀਂ ਨੈਪਸੈਕ ਪਾਵਰ ਸਪਰੇਅਰ।
ਜੀ ਜੀ।
ਉਹ ਕੀ ਹੈ, ਪੱਚੀ ਲੀਟਰ ਦਾ ਪੰਪ ਹੁੰਦਾ ਹੈ, ਪੱਚੀ ਲੀਟਰ ਉਹਦੇ ਵਿੱਚ ਘੋਲ ਬਣਦਾ ਹੈ, ਪਾਣੀ ਆਉਂਦਾ ਹੈ ਤੇ ਉਹ ਇੰਜਨ ਦੇ ਨਾਲ ਚੱਲਦਾ ਹੈ, ਪੈਟਰੋਲ ਦੇ ਨਾਲ ਚੱਲਦਾ ਹੈ।
ਜੀ ਜੀ
ਹੁਣ ਗੱਲ ਇਹ ਹੈ ਕਿ ਉਹਦਾ ਪ੍ਰੈਸ਼ਰ ਇੰਨਾ ਕੁ ਜ਼ਿਆਦਾ ਹੁੰਦਾ ਹੈ, ਕਿਸਾਨ ਵੀਰ ਉਸ ਚੀਜ਼ ਨੂੰ ਜਾਂ ਜਿਹੜੇ ਖੇਤੀ ਮਜ਼ਦੂਰ ਹੈ ਉਸ ਚੀਜ਼ ਨੂੰ ਬਹੁਤ ਵਧੀਆ ਮੰਨਦੇ ਆ, ਕਿਉਂਕਿ ਉਹਦੇ ਨਾਲ ਜਿਹੜਾ ਹੈਗਾ ਜਿਹੜਾ ਕਹੀਏ ਅਸੀਂ ਨਾ ਕਿ ਇੱਕ ਖੇਤ ਵਿੱਚ ਜਿਹੜਾ ਸਪਰੇਅ ਕਰਨ ਦਾ ਸਮਾਂ ਹੈ ਉਹ ਬਹੁਤ ਘੱਟ ਲੱਗਦਾ ਹੈ। ਤੇ ਕਿਸਾਨ ਵੀਰ ਇੱਕ ਤਾਂ ਨੋਜ਼ਲ ਦੀ ਗੱਲ ਮੈਂ ਬਾਅਦ ਚ ਕਰੂੰਗਾ। ਹੁਣ ਇਹ ਪੰਪ ਜਿਹੜਾ ਹੈਗਾ ਆ ਸਪਰੇਅ ਇੰਨਾ ਕੁ ਕਰ ਦਿੰਦਾ ਹੈ ਔਰ ਜਿਹੜਾ ਜਿਹੜਾ ਨੋਜ਼ਲ ਵਿੱਚੋਂ ਆਪਣਾ ਘੋਲ ਹੈ ਉਹਦੇ ਜਿਹੜੇ ਤੁਪਕੇ ਗਿਰਦੇ ਆ ਉਹਨਾਂ ਦਾ ਕੋਈ ਸਪੈਸੀਫਿਕ ਪੈਟਰਨ ਨਹੀਂ ਹੁੰਦਾ, ਠੀਕ ਹੈ।
ਜੀ
ਸੋ ਉਹ ਜਦੋਂ ਨਦੀਨ ਨਾਸ਼ਕਾਂ ਵਾਸਤੇ ਵਰਤਦੇ ਆ, ਚਲੋ ਜੇ ਦਵਾਈ ਦੀ ਗੱਲ ਕਰੀਏ ਤੇ ਉਹ ਠੀਕ ਹੈ, ਪਰ ਜਦੋਂ ਅਸੀਂ ਨਦੀਨ ਨਾਸ਼ਕਾਂ ਵਾਸਤੇ ਇਹ ਜਿਹੜਾ ਪੰਪ ਹੈ ਇਹਦੀ ਚੋਣ ਕਰਕੇ ਅਸੀਂ ਨਦੀਨ ਨਾਸ਼ਕਾਂ ਦਾ ਸਪਰੇਅ ਕਰਦੇ ਆ। ਦੂਸਰਾ ਇੱਕ ਤੁਸੀਂ ਆਮ ਦੇਖਿਆ ਹੋਣਾ ਖੇਤਾਂ ਵਿੱਚ ਮਿੱਠਾ ਸਿੰਘ ਜੀ ਜਾਂਦੇ, ਜਦੋਂ ਅਸੀਂ ਨੋਜ਼ਲ ਫੜਦੇ ਆ ਨਾ ਤੇ ਨੋਜ਼ਲ ਉਹ ਇਸ ਤਰ੍ਹਾਂ ਇਸ ਤਰ੍ਹਾਂ ਮੂਵ ਕਰਦੇ ਆ,
ਜੀ
ਹੂੰ
ਠੀਕ ਹੈ ਨਾ। ਜਦੋਂ ਕਿ ਯੂਨੀਵਰਸਿਟੀ ਦੀ ਸਿਫਾਰਿਸ਼ ਹੈ ਕਿ ਜਦੋਂ ਅਸੀਂ ਨੋਜ਼ਲ ਜਿਹੜੀ ਹੈਗੀ ਆ ਉਹ ਤੁਹਾਡੀ ਬਿਲਕੁਲ ਇੱਕ ਜਗ੍ਹਾ ਤੇ ਹੋਵੇ, ਇੱਕ ਸਿੱਧੀ ਪੱਟੀ ਵਿੱਚ ਸਪਰੇਅ ਹੋਵੇ, ਤਾਂ ਕਿ ਜਿਹੜਾ ਪਾਣੀ ਆ ਉਹ ਇਕਸਾਰ ਗਿਰੇ, ਦਵਾਈ ਇਕਸਾਰ ਗਿਰੇ।
ਜੀ
ਜਦੋਂ ਅਸੀਂ ਉਹਨੂੰ ਨੋਜ਼ਲ ਨੂੰ ਘੁਮਾਉਂਦੇ ਆ ਤੇ ਉਹ ਕਿਤੇ ਦਵਾਈ ਜ਼ਿਆਦਾ ਪੈ ਗਈ, ਕਿਤੇ ਘੱਟ ਪੈ ਗਈ, ਸੋ
ਮਤਲਬ ਇਹ ਆ ਵੀ ਉਹਦੇ ਚ ਨੋਜ਼ਲ ਦਾ ਕਸੂਰ ਨਹੀਂ ਹੁੰਦਾ, ਸਾਡੇ ਛਿੜਕਾਅ ਕਰਨ ਦਾ।
ਛਿੜਕਾਅ ਕਰਨ ਦਾ ਕਸੂਰ ਵੀ ਹੈ, ਠੀਕ ਹੈ ਨਾ।
ਜੀ ਜੀ ਜੀ।
ਨੋਜ਼ਲ ਵੀ ਹੈ ਆਪਣਾ ਇੱਕ ਅਲੱਗ ਜਿਹੜਾ ਹੈਗਾ ਆ ਰੋਲ ਪਲੇ ਕਰਦੀਆਂ, ਬਟ ਜਦੋਂ ਅਸੀਂ ਇਹ ਕੰਮ ਕਰਦੇ ਹਾਂ ਤੇ ਇਹ ਅਸੀਂ ਬਹੁਤ ਸਮਝਾਈਦਾ, ਜਦੋਂ ਅਸੀਂ ਸਾਡੇ ਕੈਂਪ ਲੱਗਦੇ ਆ, ਜ਼ਿਮੀਂਦਾਰ ਸਾਡੇ ਨਾਲ ਰੂਬਰੂ ਹੁੰਦੇ ਆ, ਅਸੀਂ ਇਹ ਚੀਜ਼ ਗੱਲ ਕਰੀਦੀ ਹੈ।
ਅੱਛਾ ਡਾਕਟਰ ਸਾਹਿਬ, ਆਹ ਜਿਹੜੀ ਤੁਸੀਂ ਗੱਲ ਕਹੀ ਹੈ ਨਾ ਵੀ ਬੜਾ ਇਹਦਾ ਅਹਿਮ ਰੋਲ ਹੈ ਨੋਜ਼ਲਾਂ ਦਾ, ਇਹ ਸਪਰੇਅ ਕਰਨ 'ਚ ਕੀ ਕਿੰਨਾ ਕੁ ਅਹਿਮ ਰੋਲ ਹੈ ਨੋਜ਼ਲਾਂ ਦਾ ਤੇ ਕਿਹੜੀਆਂ ਕਿਹੜੀਆਂ ਨੋਜ਼ਲਾਂ ਨੇ ਜਿਹੜੀਆਂ ਵਰਤੋਂ ਚ ਆਉਂਦੀਆਂ?
ਰੋਲ ਹੈ। ਹਾਂਜੀ ਹਾਂਜੀ ਮਿੱਠਾ ਸਿੰਘ ਜੀ, ਜਿਹੜੀ ਨੋਜ਼ਲਾਂ ਦੀ ਗੱਲ ਕਰਦੇ ਹਾਂ ਨਾ ਅਸੀਂ, ਸਭ ਤੋਂ ਪਹਿਲੇ ਜਿਹੜੀ ਨੋਜ਼ਲ ਆਈ ਸੀ ਉਹ ਸੀ ਫਲੱਡ ਜੈਟ ਨੋਜ਼ਲ।
ਫਲੱਡ ਜੈਟ ਨੋਜ਼ਲ ਪਹਿਲੇ ਜਿਹੜਾ ਪਿੱਠ ਵਾਲਾ ਪੰਪ ਆਉਂਦਾ ਸੀ ਨਾ ਪਹਿਲੇ, ਤੁਸੀਂ ਦੇਖਿਆ ਹੋਣਾ, ਤੇ ਅਸੀਂ ਹੱਥ ਨਾਲ ਹੈਂਡਲ ਮਾਰਦੇ ਸੀ, ਉਹਨੂੰ ਅਸੀਂ ਨੈਪਸੈਕ ਸਪਰੇ, ਨੈਕਸੈਪ ਪੰਪ ਕਹਿੰਦੇ ਆ, ਉਹਦੇ ਨਾਲ ਆਈ ਸੀ ਇਹ ਫਲੱਡ ਜੈਟ ਨੋਜ਼ਲ।
ਜੀ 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 ਪਿੱਠੂ ਪਿੱਠੂ ਕਹਿੰਦੇ ਸੀ। ਹਾਂਜੀ ਹਾਂਜੀ ਨੈਪਸੈਂਕ ਪੰਪ ਕਹਿੰਦੇ ਜੀ।
ਸੋ ਇਹ ਇੱਕ ਇੱਕ ਨਾ ਇੱਕ ਪਰਤ ਦਿੰਦੀ ਹੈ, ਜਦੋਂ ਅਸੀਂ ਸਾਹਮਣੇ ਫੜਦੇ ਹਾਂ ਥੱਲੇ ਨੂੰ ਫੁਹਾਰਾ ਪੈਂਦਾ ਉਹਦਾ, ਇੱਕ ਪਰਤ ਬਣਦੀ ਹੈ। ਸੋ ਉਹ ਜਿਹੜੀ ਨੋਜ਼ਲ ਹੈ ਇਹ ਅਸੀਂ ਉਦੋਂ ਵਰਤਣੀ ਹੁੰਦੀ ਹੈ ਜਦੋਂ ਅਸੀਂ ਨਦੀਨ ਨਾਸ਼ਕਾਂ ਦੀ ਸਪਰੇਅ ਕਰਨੀ ਹੋਵੇ, ਕਿਉਂਕਿ ਸਾਨੂੰ ਪਾਣੀ ਦੀ ਮਾਤਰਾ ਉਹਦੇ ਵਿੱਚ ਜ਼ਿਆਦਾ ਚਾਹੀਦੀ ਹੁੰਦੀ ਹੈ।
ਅੱਛਾ। ਹਾਂ ਹਾਂ ਹਾਂ
ਯੂਨੀਵਰਸਿਟੀ ਦੀ ਸਿਫਾਰਿਸ਼ ਹੈ ਜਦੋਂ ਅਸੀਂ ਨਦੀਨ ਨਾਸ਼ਕ ਸਪਰੇਅ ਕਰਨੇ ਆ, ਜੇ ਤੇ ਦੇਖੋ ਨਦੀਨ ਨਾਸ਼ਕ ਵੀ ਦੋ ਤਰ੍ਹਾਂ ਦੇ ਹੁੰਦੇ ਆ, ਇੱਕ ਹੁੰਦੇ ਆ ਨਦੀਨ ਉੱਗਣ ਤੋਂ ਪਹਿਲੇ ਜਾਂ ਕਣਕ ਦੀ ਬਿਜਾਈ ਦੇ ਨਾਲ ਹੀ, ਤੇ ਇੱਕ ਹੁੰਦੇ ਆ ਜਦੋਂ ਨਦੀਨ ਉੱਗ ਜਾਂਦੇ ਆ ਤੇ ਉਸ ਤੋਂ ਬਾਅਦ ਜਦੋਂ ਅਸੀਂ ਉਹਦੀ ਸਪਰੇਅ ਕਰਨੀ ਹੁੰਦੀ ਹੈ।
ਜੀ। ਹਾਂ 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 ਹਾਂ
ਸੋ ਇਹ ਜਿਹੜੀ ਫਲੱਡ ਜੈਟ ਨੋਜ਼ਲ ਹੈ, ਅਸੀਂ ਇਹਨੂੰ ਨਦੀਨ ਨਾਸ਼ਕ ਦੋਵੇਂ ਤਰ੍ਹਾਂ ਦੇ ਸਪਰੇਆਂ ਵਾਸਤੇ ਵਰਤ ਸਕਦੇ ਹਾਂ।
ਜੀ ਜੀ। ਅੱਛਾ ਡਾਕਟਰ ਸਾਹਿਬ, ਇੱਕ ਸੱਜਣਾ ਦਾ ਫੋਨ ਆ ਗਿਆ,
ਹਾਂਜੀ
ਜੀ
ਪਹਿਲੇ ਸੁਣ ਲਈਏ ਜੀ।
ਹਾਂਜੀ ਹਾਂਜੀ
ਜੀ
ਹੈਲੋ ਜੀ। ਹੈਲੋ,
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਮੈਂ ਜਸਪਾਲ ਸਿੰਘ ਬੋਲਦਾ ਜੀ ਬਠਿੰਡੇ ਤੋਂ।
ਹਾਂਜੀ ਬੋਲੋ ਸਰ।
ਹਾਂਜੀ ਸਰ ਜੀ, ਜਦੋਂ ਮਤਲਬ ਆਪਾਂ ਕੋਰ ਤੇ ਸਪਰੇਅ ਕਰਦੇ ਹਾਂ, ਉਸ ਤੋਂ ਬਾਅਦ ਪਾਣੀ ਕਿੰਨੇ ਟਾਈਮ ਬਾਅਦ ਲਾਉਣਾ ਚਾਹੀਦਾ ਜੀ ਸਾਨੂੰ ਕਣਕ ਨੂੰ?
ਪੋਸਟ ਇਮਰਜੈਂਸੀ।
ਜੀ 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 ਡਾਕਟਰ ਸਾਹਿਬ।
ਹਾਂ ਜਸਪਾਲ ਸਿੰਘ ਜੀ, ਧੰਨਵਾਦ ਤੁਹਾਡਾ ਸਵਾਲ ਪੁੱਛਣੇ ਵਾਸਤੇ। ਅਸੀਂ ਇਸ ਤੇ ਆਉਣਾ ਸੀ ਹਾਲੇ ਤੱਕ, ਤੇ ਇਹਨਾਂ ਨੇ ਪਹਿਲੇ ਸਵਾਲ ਪੁੱਛ ਲਿਆ।
ਹਾਂ ਹਾਂ ਕੋਈ ਗੱਲ ਨਹੀਂ,
ਬਹੁਤ ਸਾਰੀਆਂ ਦਵਾਈਆਂ ਮਿੱਠਾ ਸਿੰਘ ਜੀ ਇਸ ਤਰ੍ਹਾਂ ਦੀਆਂ ਹੈਗੀਆਂ ਜਿਹੜਾ ਅਸੀਂ ਸਿਫਾਰਿਸ਼ ਕਰਦੇ ਹਾਂ ਕਿ ਠੀਕ ਹੈ ਤੁਸੀਂ ਸਪਰੇਅ ਕਰਨ ਤੋਂ ਬਾਅਦ ਦੋ ਜਾਂ ਤਿੰਨ ਦਿਨ ਬਾਅਦ ਪਾਣੀ ਲਗਾ ਦਿਓ, ਉਹਦੇ ਨਾਲ ਕੀ ਹੁੰਦਾ ਕਿ ਨਦੀਨਾਂ ਦਾ ਜਿਹੜਾ ਹੈਗਾ ਆ ਉਹਦਾ ਅਸਰ ਵੱਧਦਾ ਹੈ।
ਪਾਣੀ ਲਾਓ। ਹਾਂ ਹਾਂ।
ਪਰ ਕੁਛ ਇੱਕ ਦਵਾਈਆਂ, ਜਿਸ ਤਰ੍ਹਾਂ ਇੱਕ ਐਗਜ਼ਾਮਪਲ ਲੈ ਕੇ ਚੱਲੀਏ, ਉਦਾਹਰਨ ਦੇ ਤੌਰ ਤੇ ਮੈਟਰੀਬਿਊਜ਼ਨ ਹੈ। ਸੋ ਮੈਟਰੀਬਿਊਜ਼ਨ ਅਸੀਂ ਆਮ ਤੌਰ ਤੇ ਇਹ ਕਹੀਦਾ ਕਿ ਸੁੱਕੇ ਵਿੱਚ ਕਰੋ ਤੇ ਉਸ ਤੋਂ ਬਾਅਦ ਪਾਣੀ ਨਾ ਲਗਾਓ, ਕਿਉਂਕਿ ਜਦੋਂ ਮੈਟਰੀਬਿਊਜ਼ਨ ਜਿਹੜੀ ਦਵਾਈ ਸਪਰੇਅ ਕਰਨ ਤੋਂ ਬਾਅਦ ਅਸੀਂ ਇੱਕ ਜਾਂ ਦੋ ਦਿਨਾਂ ਬਾਅਦ ਪਾਣੀ ਲਗਾ ਦੋਗੇ ਨਾ, ਤੇ ਉਹਦਾ ਸਾਡਾ ਕਣਕ ਤੇ ਇੱਕਦਮ ਜਿਹੜਾ ਹੈਗਾ ਨਾ ਗਲਤ ਪ੍ਰਭਾਵ ਪੈਂਦਾ ਹੈ ਔਰ ਸਾਡੀ ਕਣਕ ਬਹਿ ਜਾਂਦੀ ਹੈ, ਠੀਕ ਹੈ ਨਾ।
ਉਹ
ਸੋ ਜਸਪਾਲ ਜੀ, ਇਹ ਜਿਹੜਾ ਹੈਗਾ ਹੈ ਦਵਾਈ ਦੀ ਜਿਹੜੀ ਹੈਗੀ ਹੈ ਨਾ ਕਿਸਮ, ਕਿਹੜੀ ਦਵਾਈ ਅਸੀਂ ਸਪਰੇਅ ਕਰ ਰਹੇ ਹਾਂ ਉਹਦੇ ਤੇ ਡਿਪੈਂਡ ਕਰਦਾ ਹੈ। ਜਾਂ ਤੁਸੀਂ ਜਿਹੜਾ ਤੁਹਾਡਾ ਨਜ਼ਦੀਕੀ ਨਜ਼ਦੀਕੀ ਜਿਹੜੇ ਤੁਹਾਡੇ ਖੇਤੀ ਮਾਹਰ ਹੈਗੇ ਉਹਨਾਂ ਨੂੰ ਆਪਣੀ ਦਵਾਈ ਕਿਹੜੀ ਸਪਰੇਅ ਕਰ ਰਹੇ ਹੋ ਤੇ ਉਹਨਾਂ ਨੂੰ ਤੁਸੀਂ ਸੁਝਾਅ ਲੈ ਸਕਦੇ ਹੋ ਕਿ ਸਾਨੂੰ ਉਹ ਤੋਂ ਬਾਅਦ ਪਾਣੀ ਲਗਾਉਣਾ ਚਾਹੀਦਾ, ਅਤੇ
ਕਿਹੜੀ ਦਵਾਈ ਅਸੀਂ ਛਿੜਕੀ ਹੈ ਤੇ ਪਾਣੀ ਕਦੋਂ ਲਾਣਾ ਚਾਹੀਦਾ, ਮਰਜ਼ੀ ਨਹੀਂ ਕਰਨੀ ਚਾਹੀਦੀ।
ਆਪਣੀ ਮਰਜ਼ੀ ਨਹੀਂ ਕਰਨੀ, ਕਿਉਂਕਿ ਦਵਾਈਆਂ ਜਿਹੜੀਆਂ ਹੈਗੀਆਂ ਜੇ ਤੁਸੀਂ ਇਸ ਤਰ੍ਹਾਂ ਕਰਦੇ ਹੋ ਤੇ ਤਾਂ ਕਿਤੇ ਨਾ ਕਿਤੇ ਸਾਡਾ ਆਪਣਾ ਨੁਕਸਾਨ ਹੋ ਸਕਦਾ।
ਜੀ ਜੀ ਨੁਕਸਾਨ ਹੁੰਦਾ ਜੀ। ਡਾਕਟਰ ਸਾਹਿਬ, ਚੱਲਦਾ ਪਿਆ ਸੀ ਨੋਜ਼ਲਾਂ ਦੇ ਬਾਰੇ ਗੱਲਬਾਤ।
ਹਾਂਜੀ, ਦੂਸਰੀ ਸਰ ਪਹਿਲੀ ਤੁਹਾਨੂੰ ਮੈਂ ਦੱਸਦੀ, ਦੂਸਰੀ ਹੈ ਜੀ ਫਲੈਟ ਫਲੈਟ ਫੈਨ.
ਜੀ।
ਫਲੈਟ ਫੈਨ ਜਿਹੜੀ ਇਹਦੀ ਹੁਣ ਫਲੱਡ ਜੈਟ ਤੇ ਫਲੈਟ ਫੈਨ ਦਾ ਸਿਰਫ ਇੰਨਾ ਕੁ ਫਰਕ ਹੈ, ਜਿਹੜੀ ਫਲੈਟ ਫਲੱਡ ਜੈਟ ਮੈਂ ਪਹਿਲਾਂ ਦੱਸੀ ਹੈ ਉਹ ਇੱਕ ਕੱਲੀ ਪਰਤ, ਪਤਲੀ ਪਰਤ ਦਿੰਦੀ ਹੈ ਇਹ ਥੱਲੇ ਨੂੰ ਜਿਹੜੀ ਸਪਰੇਅ ਕਰਦੀ ਹੈ।
ਹੂੰ
ਜਿਹੜੀ ਫਲੈਟ ਫੈਨ ਨੋਜ਼ਲ ਹੈ ਉਹ ਥੋੜੀ ਜਿਹੀ ਮੋਟੀ ਪਰਤ ਬਣਾਉਂਦੀ ਹੈ ਔਰ ਜਿਹੜਾ ਤੁਪਕੇ ਦਾ ਸਾਈਜ਼ ਜਿਹੜਾ ਹੈਗਾ ਨਾ ਉਹ ਉਹ ਪਹਿਲੀ ਨਾਲੋਂ ਥੋੜਾ ਜਿਹਾ ਘੱਟ ਹੁੰਦਾ ਹੈ, ਠੀਕ ਹੈ ਨਾ।
ਅੱਛਾ।
ਹੁਣ ਜੇ ਮੈਂ ਥੋੜਾ ਟੈਕਨੀਕਲ ਦੱਸਾਂ ਤੁਹਾਨੂੰ ਮਿੱਠਾ ਸਿੰਘ ਜੀ, ਤੇ ਜਿਹੜੀ ਆਮ ਸਾਡੀਆਂ ਸਪਰੇਆਂ ਹੁੰਦੀਆਂ ਨਾ ਉਹਦੇ ਵਿੱਚ ਢਾਈ ਸੌ ਤੋਂ ਲੈ ਕੇ ਪੰਜ ਸੌ ਮਾਈਕਰੋਨ ਤੱਕ ਜਿਹੜਾ ਇੱਕ ਤੁਪਕੇ ਦਾ ਸਾਈਜ਼ ਹੁੰਦਾ ਹੈ, ਠੀਕ ਹੈ ਨਾ।
ਹੂੰ
ਸੋ ਅਸੀਂ ਉਸ ਡਿਟੇਲ 'ਚ ਨਹੀਂ ਜਾਂਦੇ, ਆਪਾਂ ਕਹੀਏ ਥੋੜ੍ਹੇ ਜਿਹੇ ਪਹਿਲੀ ਜਿਹੜੀ ਨੋਜ਼ਲ ਆ ਥੋੜਾ ਵੱਡਾ ਜਿਹੜਾ ਹੈਗਾ ਤੁਪਕਾ ਦਿੰਦੀ ਹੈ, ਜਿਹੜਾ ਜਿਹੜਾ ਦੂਸਰਾ ਮੈਂ ਤੁਹਾਨੂੰ ਦੱਸਿਆ ਫਲੈਟ ਫੈਨ ਹੈ ਉਹ ਇਕਸਾਰ ਸਪਰੇ ਦਿੰਦੀ ਹੈ, ਥੋੜੀ ਮੋਟੀ ਪਰਤ ਬਣਾਉਂਦੀ ਹੈ ਤੇ ਨਾਲ ਦੀ ਨਾਲ ਜਿਹੜੇ ਤੁਪਕੇ ਸਾਈਜ਼ ਹੈ ਥੋੜਾ ਘੱਟ ਹੁੰਦਾ ਹੈ, ਠੀਕ ਹੈ। ਔਰ ਇਹ ਜਿਹੜੀ ਨੋਜ਼ਲ ਹੈ ਅੱਜ ਕੱਲ੍ਹ ਅੱਗੇ ਗੱਲ ਕਰਾਂਗੇ ਅਸੀਂ ਬੂਮ ਸਪਰੇਅਰ ਆਉਂਦੇ ਆ, ਤਾਂ ਬੂਮ ਸਪਰੇਅਰਾਂ ਵਾਸਤੇ ਇਹ ਬਹੁਤ ਕਾਮਯਾਬ ਨੋਜ਼ਲ ਹੈ। ਔਰ ਜਿੰਨੇ ਵੀ ਨਦੀਨਨਾਸ਼ਕ ਸਪਰੇ ਅਸੀਂ ਜਿਹੜੇ ਨਦੀ ਉੱਗਣ ਤੋਂ ਬਾਅਦ ਕਰਨੇ ਆ, ਉਹ ਇਸ ਨੋਜ਼ਲ ਨਾਲ ਕਰਨੇ ਆਪਾਂ,
ਮਤਲਬ ਤੁਹਾਡਾ ਵੀ ਹਰ ਸਪਰੇਅ ਦੀ ਇੱਕ ਨੋਜ਼ਲ ਆ, ਅਸੀਂ ਇੱਕੋ ਨਾਲ ਸਾਰੇ ਨਹੀਂ ਬੰਨਣੀ, ਸਾਰੀਆਂ ਫਸਲਾਂ ਇੱਕੋ ਜਿਹੇ ਨਾ ਕਰੀਏ।
ਇੱਕੋ ਨਾਲ ਨਹੀਂ ਕਰਨੇ। ਹਾਂ, ਤੇ ਤੁਸੀਂ
ਜੇ ਸਾਨੂੰ ਨਹੀਂ ਪਤਾ ਲੱਗਦਾ ਤੇ ਤੁਹਾਡੀ ਉਹੀ ਗੱਲ ਵੀ ਨੇੜੇ ਦੇ ਮਾਹਰ ਤੋਂ ਸਲਾਹ ਲੈ ਲਓ।
ਮਾਰ ਤੋਂ ਪਤਾ ਲਓ, ਮਾਰ
ਜੀ
ਜੀ ਜੀ ਜੀ।
ਤੋਂ ਲਓ। ਤੀਸਰੀ ਜਿਹੜੀ ਨੋਜ਼ਲ ਹੈਗੀ ਆ, ਉਹ ਹੈਗੀ ਆ ਸਾਡੇ ਕੋਲ ਹੋਲੋਕੋਨ ਨੋਜ਼ਲ, ਜਿਹੜੀ ਕਿ ਇੱਕ ਘੇਰਾ ਬਣਾਉਂਦੀ ਹੈ ਤੇ ਉਹਦੇ ਵਿੱਚ ਜਿਹੜਾ ਹੈਗਾ ਕੋਈ ਵੀ ਤੁਪਕੇ ਨਹੀਂ ਡਿੱਗਣਗੇ, ਸਿਰਫ ਸਰਕਲ ਦੇ ਵਿੱਚ ਡਿੱਗਣਗੇ, ਵਿੱਚੋਂ ਖਾਲੀ ਹੋਊਗਾ, ਠੀਕ ਹੈ।
ਹਾਂ,
ਔਰ ਤੁਪਕੇ ਦਾ ਸਾਈਜ਼ ਬਾਕੀ ਦੋਵਾਂ ਨੋਜ਼ਲਾਂ ਤੋਂ ਬਹੁਤ ਘੱਟ, ਛੋਟਾ, ਫਾਈਨ ਉਹਨੂੰ ਕਹਿੰਦੇ ਆ ਅਸੀਂ, ਠੀਕ ਹੈ। ਤੀਸਰਾ ਹੈਗਾ ਸੋਲਿਡ ਕੋਨ, ਘੇਰਾ ਉਹੀ ਹੈ, ਉਹਦੇ ਵਿੱਚ ਵੀ ਜਿਹੜੇ ਹੈਗੇ ਤੁਪਕੇ ਡਿੱਗਣਗੇ, ਪੂਰਾ ਜਿਹੜਾ ਹੈਗਾ ਆ ਸਰਕਲ ਬਣਿਆ, ਉਹਦੇ ਵਿੱਚ ਸਾਰੀ ਜਗ੍ਹਾ ਤੇ ਜਿਹੜੇ ਤੁਪਕੇ ਡਿੱਗਦੀ ਸੁੱਟਦੀ ਆ ਉਹ। ਇਹ ਜਿਹੜੀਆਂ ਦੋਨੋਂ ਨੋਜ਼ਲਾਂ ਆ, ਹੋਲੋ ਕੋਨ ਤੇ ਸੋਲਿਡ ਕੋਨ, ਇਹ ਅਸੀਂ ਉਦੋਂ ਵਰਤਣੀਆਂ ਹੁੰਦੀਆਂ ਜਦੋਂ ਅਸੀਂ ਉੱਲੀ ਨਾਸ਼ਕਾਂ ਦਾ ਸਪਰੇਅ ਕਰਨਾ ਹੋਵੇ ਜਾਂ ਅਸੀਂ ਕੀਟਨਾਸ਼ਕਾਂ ਦਾ ਸਪਰੇਅ ਕਰਨਾ ਹੋਵੇ।
ਜੀ
ਤੇ ਇਸ ਤੋਂ ਬਾਅਦ ਇੱਕ ਆਮ ਪ੍ਰਚਲਨ ਹੈਗਾ ਆ ਮਾਰਕੀਟ ਵਿੱਚ, ਉਹਨੂੰ ਅਸੀਂ ਕਹਿੰਦੇ ਹਾਂ adjustable nozzle. Adjustable nozzle basically ਸਾਡੀ ਯੂਨੀਵਰਸਿਟੀ ਦੀ ਕੋਈ ਸਿਫਾਰਿਸ਼ ਨਹੀਂ, ਯੂਨੀਵਰਸਿਟੀ ਵੱਲੋਂ ਕੋਈ ਸਿਫਾਰਿਸ਼ ਨਹੀਂ, ਕਿਉਂਕਿ ਉਹ ਐਡਜਸਟੇਬਲ ਹੈ, ਤੁਸੀਂ ਅੱਗੇ ਘੁਮਾਓਗੇ ਉਹਨੇ ਇੱਕ ਧਾਰ ਦੇ ਰੂਪ 'ਚ ਜਿਹੜਾ ਹੈਗਾ ਆ ਪਾਣੀ ਸੁੱਟਣਾ ਹੈ, ਜੇ ਹਾਂ ਫੁਹਾਰਾ ਬਣਾ ਦਊਗਾ।
ਤਾਰ ਚ ਪਤਲੀ ਮੋਟੀ ਜਾਂ ਜਾਂ ਫੁਹਾਰਾ ਬਣ ਜਾਣਾ ਉਹਦਾ। ਜੀ,
ਸੋ ਉਹ ਜਿਹੜੀ ਕੋਈ ਵੀ ਸਾਡੀ ਉਹਦੇ 'ਚ ਵਾਸਤੇ ਸਿਫਾਰਿਸ਼ ਨਹੀਂ ਹੈਗੀ ਕਿ ਤੁਸੀਂ ਇਹਦੇ ਨਾਲ ਕੋਈ, ਹਾਂ ਬੇਸਿਕਲੀ ਤਾਂ ਮਿੱਠਾ ਸਿੰਘ ਜੀ ਜੇ ਸਹੀ ਤਰੀਕੇ ਨਾਲ ਦੇਖਿਆ ਤਾਂ ਉਹ ਜਿੱਦਾਂ ਅਸੀਂ ਹੋਰ ਕੰਮ ਕਰਨੇ ਵਾਸਤੇ ਵਰਤੀਦੇ ਹੈ, ਹੈਨਾ।
ਉਹ ਆਪਣੀ ਕਾਢ ਆ ਕੰਪਨੀ ਵਾਲਿਆਂ ਦੀ। ਹਾਂ, ਸਹੀ ਗੱਲ ਹੈ ਤੁਹਾਡੀ, ਸਹੀ ਗੱਲ।
ਜੀ
ਤੇ ਹੁਣ ਇੱਕ ਲੇਟੈਸਟ ਮਤਲਬ ਜਿਹੜੀ ਹੈਗੀ ਹੈ ਟੈਕਨੋਲੋਜੀ, ਡਰੋਨ ਤੇ ਵੀ ਗੱਲ ਕਰਾਂਗੇ ਅਸੀਂ ਸਰ। ਤੇ ਡਰੋਨ ਵਾਸਤੇ ਜਿਹੜੀ ਹੈਗੀ ਹੈ ਸਪਰੇ, ਉਹਨੂੰ ਅਸੀਂ ਸੈਂਟਰੀਫਿਊਗਲ ਨੋਜ਼ਲ ਹੈ, ਉਹ ਬਹੁਤ ਕਹਿ ਲਓ ਤੁਸੀਂ ਕਿ ਇੱਕ ਨਵੀਂ ਕਾਢ ਹੈ, ਔਰ ਉਹ ਉਹ ਜਿਹੜੀ ਜਿਹੜਾ ਉਹਦੇ ਚ ਤੁਪਕੇ ਦਾ ਸਾਈਜ਼ ਹੈ ਉਹ ਬਾਕੀ ਨੋਜ਼ਲਾਂ ਨਾਲੋਂ ਬਹੁਤ ਛੋਟਾ ਹੋ ਜਾਂਦਾ, ਲਗਭਗ ਪੰਜਾਹ ਮਾਈਕਰੋਨ। ਜੇ ਆਪਾਂ ਆਮ ਭਾਸ਼ਾ ਵਿੱਚ ਗੱਲ ਕਰੀਏ ਤੇ ਇੱਕ ਤੁਪਕੇ ਨੂੰ ਉਹ ਸੌ ਤੋਂ ਇੱਕ ਸੌ ਵੀਹ ਤੁਪਕਿਆਂ ਦੇ ਵਿੱਚ ਤਬਦੀਲ ਕਰਨ ਦੇ ਯੋਗਤਾ ਰੱਖਦੀ ਹੈ, ਉਹ ਬਹੁਤ ਛੋਟਾ ਬਰੀਕ ਕਰ ਦਿੰਦੇ ਆ ਉਹ, ਠੀਕ ਹੈ ਨਾ
ਅੱਛਾ, ਹਾਂ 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 ਹਾਂ, ਬਹੁਤ ਬਰੀਕ ਹੋ ਗਿਆ ਜੀ ਕੰਮ। ਜੀ ਜੀ
ਜੀ। ਸੋ ਡਾਕਟਰ ਸਾਹਿਬ, ਆਮ ਆਪਾਂ ਦੇਖਦੇ ਹਾਂ ਕਈ ਵਾਰ ਬਾਰਿਸ਼ ਆ ਜਾਂਦੀ ਆ, ਜਦੋਂ ਬਾਰਿਸ਼ ਆ ਗਈ ਆਪਣੀ ਜਿਹੜੀ ਮਿੱਟੀ ਆ ਜਿੱਥੇ ਫਸਲ ਲੱਗੀ ਉੱਥੇ ਸਿੱਲ ਹੋ ਜਾਂਦੀ ਆ, ਮੋਇਸਚਰ ਆ ਜਾਂਦਾ।
ਜੀ। ਜੀ
ਹੁਣ ਸਾਡੇ ਕਿਸਾਨ ਵੀਰਾਂ ਨੂੰ ਇਹ ਦੱਸੋ ਵੀ ਜਦੋਂ ਆਪਾਂ ਕਿਸੇ ਵੀ ਦਵਾਈ ਦੀ ਸਪਰੇਅ ਕਰਨੀ ਆ, ਘੋਲ ਤਿਆਰ ਕਰਨਾ, ਪਾਣੀ ਦੀ ਮਾਤਰਾ ਦਾ ਕੋਈ ਫਰਕ ਪਏਗਾ ਜਾਂ ਜੇ ਆਪਾਂ ਜਿੱਥੇ ਬਾਰਿਸ਼ ਹੋਈ ਆ ਕੀ ਆਪਾਂ ਪਾਣੀ ਦੀ ਮਾਤਰਾ ਜਿਹੜਾ ਘੋਲ ਬਣਾਉਣਾ ਆ ਉਹ 'ਤੇ ਕੋਈ ਨਿਰਭਰ ਕਰਦਾ?
ਨਹੀਂ ਲੁਪਿੰਦਰ ਜੀ, ਦੇਖੋ ਜਿਹੜੀ ਕਿਉਂਕਿ ਜਿਹੜੀ ਬਾਰਿਸ਼ ਹੋਈ ਆ ਉਹ ਤੇ ਜ਼ਮੀਨ ਦੇ ਉੱਪਰ ਆਈ ਹੈ ਜਾਂ ਫਸਲ ਦੇ ਉੱਪਰ ਪਈ ਹੈ, ਸਾਨੂੰ ਘੋਲ ਦੇ ਵਿੱਚ ਉਹਦੇ 'ਚ ਕੋਈ ਵੀ ਤੁਸੀਂ ਤਬਦੀਲੀ ਨਹੀਂ ਕਰਨੀ, ਜੋ ਸਿਫਾਰਿਸ਼ ਹੈਗੀ ਹੈ ਅਸੀਂ ਉਹੀ ਘੋਲ ਤਿਆਰ ਕਰਨਾ ਹੈ।
ਜੀ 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 ਹੂੰ ਹੂੰ
ਹਾਂ, ਜੇ ਬਾਰਿਸ਼ ਹੋਈ ਹੈ ਤੇ ਇਹ ਜ਼ਰੂਰ ਧਿਆਨ ਰੱਖਣਾ ਹੈ ਕਿ ਬਾਰਿਸ਼ ਦਾ ਜਿਹੜਾ ਪਾਣੀ ਹੈ ਉਹਦੇ ਤੇ ਪੱਤਿਆਂ ਦੇ ਉੱਪਰ ਨਾ ਹੋਵੇ, ਜਾਂ ਜ਼ਮੀਨ ਦੀ ਗੱਲ ਕਰੀਏ ਤੇ ਬਹੁਤੀ ਨਮੀ ਨਾ ਹੋਵੇ।
ਹੂੰ ਹੂੰ
ਇਹ ਇਸ ਤਰ੍ਹਾਂ ਵੀ ਨਾ ਹੋਵੇ ਕਿ ਉੱਪਰ ਪਾਣੀ ਜਿਹੜਾ ਹੈਗਾ ਆ ਬਹੁਤ ਜ਼ਿਆਦਾ ਹੈਗਾ ਆ ਔਰ ਅਸੀਂ ਉੱਤੇ ਸਪਰੇਅ ਕਰਨੀ, ਅਸੀਂ ਉਹਦੀ ਵੇਟ ਕਰਨੀ ਹੈ, ਥੋੜ੍ਹਾ ਰੁਕਣਾ ਹੈ ਜਦੋਂ ਤੱਕ ਕਿ ਕੰਡੀਸ਼ਨ ਜਿਹੜੀ ਹੈਗੀ ਨਾਰਮਲ ਹੋ ਜਾਂਦੀ ਹੈ।
ਹੂੰ ਹੂੰ
ਵੈਸੇ ਵੀ ਇੱਕ ਸਿਫਾਰਿਸ਼ ਹੈ ਕਿ ਅਸੀਂ ਤਰੇਲ ਵਿੱਚ ਕਦੇ ਸਪਰੇਅ ਵਾਸਤੇ ਜਿਹੜੀ ਯੂਨੀਵਰਸਿਟੀ ਨਹੀਂ ਕਹਿੰਦੀ।
ਹੂੰ ਹੂੰ
ਆਮ ਲੋਕਾਂ ਦਾ ਇਹ ਹੈ ਸਰ ਕਿ ਤਰੇਲ ਹੋਵੇ ਤੇ ਕਹੀਏ ਕਿ ਘੱਟ ਪਾਣੀ ਨਾਲ ਸਪਰੇਅ ਕਰ ਦਿਓ, ਸਾਡਾ ਅਸਰ ਪੂਰਾ ਹੋ ਜਾਏਗਾ। ਨਹੀਂ, ਤਰੇਲ ਨੂੰ ਸੁੱਕਣ ਦਾ ਥੋੜਾ ਜਿਹਾ ਇੰਤਜ਼ਾਰ ਕਰੋ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਧੁੱਪ, ਥੋੜੀ ਜਿਹੀ ਧੁੱਪ ਖਿਲਦੀ ਹੈ, ਤਰੇਲ ਸੁੱਕ ਜਾਂਦੀ ਹੈ, ਉਸ ਤੋਂ ਬਾਅਦ ਜਿਹੜੀ ਸਪਰੇਅ ਕਰੋ।
ਇੰਤਜ਼ਾਰ ਕਰੋ।
ਇੱਕ ਬੜਾ ਹੋਰ ਅਹਿਮ ਸਵਾਲ ਜਿਹੜਾ ਤੁਸੀਂ ਦੱਸਿਆ ਵੀ ਸਮਾਂ ਹਰ ਇੱਕ ਫਸਲ ਦੇ ਵਾਸਤੇ ਅਲੱਗ-ਅਲੱਗ ਸਮਾਂ ਹੈ, ਉਹ ਢੁਕਵਾਂ ਸਮਾਂ ਕਿਹੜਾ ਆ?
ਜੀ,
ਸਵੇਰ, ਦੁਪਹਿਰ, ਸ਼ਾਮ?
ਛਿੜਕਾਅ ਵਾਸਤੇ ਸਰ ਦੇਖੋ, ਜਿੱਦਾਂ ਮੈਂ ਪਹਿਲੇ ਗੱਲ ਕੀਤੀ ਹੈ ਲੁਪਿੰਦਰ ਜੀ, ਜਿਹੜਾ ਸਾਡਾ ਸਵੇਰੇ ਤਰੇਲ ਪਈ ਹੈ ਉਸ ਵੇਲੇ ਬਿਲਕੁਲ ਸਪਰੇਅ ਨਹੀਂ ਹੋਣੀ ਚਾਹੀਦੀ। ਜਦੋਂ ਥੋੜੀ ਜਿਹੀ ਹਵਾ ਫਿਰ ਗਈ, ਧੁੱਪ ਲੱਗੀ, ਪੱਤੇ ਸਾਫ਼ ਹੋ ਗਏ, ਉੱਤੇ ਕੋਈ ਪਾਣੀ ਨਹੀਂ ਹੈਗਾ, ਉਹ ਸਵੇਰ ਦਾ ਢੁਕਵਾਂ ਸਮਾਂ ਹੈ, ਨਹੀਂ ਤਾਂ ਫਿਰ ਸ਼ਾਮ ਦਾ।
ਜੀ।
ਜਦੋਂ ਤੇਜ਼ ਧੁੱਪ ਹੈਗੀ ਹੈ ਉਸ ਵੇਲੇ ਵੀ ਕੋਈ ਸਪਰੇਅ ਨਹੀਂ ਕਰਨੀ। ਉਹਦਾ ਇੱਕ ਕਾਰਨ ਹੈ, ਜਦੋਂ ਤੇਜ਼ ਧੁੱਪ ਹੁੰਦੀ ਹੈ ਨਾ ਤੇ ਉਸ ਵੇਲੇ ਬੂਟੇ ਦੇ ਉੱਪਰ ਨਾ ਸਟੋਮੈਟਾ ਹੁੰਦੇ ਆ, ਇੱਕ ਬਹੁਤ ਮਹੀਨ ਜਿਹੜੇ ਹੈਗੇ ਨਾ ਇੱਕ ਕਹਿ ਲਓ ਤੁਸੀਂ ਪੋਰਸ ਹੁੰਦੇ ਆ।
ਹੂੰ ਹੂੰ
ਸੋ ਜਦੋਂ ਬਹੁਤ ਧੁੱਪ ਲੱਗਦੀ ਹੈ ਉਹ ਪੋਰ ਬੰਦ ਹੋ ਜਾਂਦੇ ਆ, ਤਾਂ ਜਦੋਂ ਅਸੀਂ ਸਪਰੇਅ ਕਰਦੇ ਹਾਂ ਤਾਂ ਬੂਟਾ ਜਿਹੜਾ ਹੈਗਾ ਉਹਨੂੰ ਜਜ਼ਬ ਕਰਨ ਦੀ ਜਿਹੜੀ ਸਮਰੱਥਾ ਸਮਰੱਥਾ ਹੈ ਉਹ ਘਟ ਜਾਂਦੀ ਹੈ ਬੂਟੇ ਦੀ।
ਜੀ ਜੀ
ਤਾਂ ਇਸ ਕਰਕੇ ਉਸ ਵੇਲੇ ਅਸੀਂ ਤੇਜ਼ ਧੁੱਪ ਸਪਰੇਅ ਕਰਨ ਦੀ ਸਿਫਾਰਿਸ਼ ਨਹੀਂ ਕਰਦੇ।
ਨਹੀਂ ਕਰਨਾ ਚਾਹੀਦਾ। ਡਾਕਟਰ ਸਾਹਿਬ, ਅੱਛਾ, ਜਿਵੇਂ ਤੁਸੀਂ ਪਹਿਲੇ ਵੀ ਗੱਲ ਕੀਤੀ ਆ, ਲੁਪਿੰਦਰ ਜੀ ਨੇ ਪੁੱਛਿਆ ਸੀ, ਕਿਹੜੇ ਕਿਹੜੇ ਹੋਰ ਕਾਰਨ ਨੇ ਜਿਹੜੇ ਸਪਰੇਅ ਦੇ ਅਸਰ ਨੂੰ ਪ੍ਰਭਾਵਿਤ ਕਰਦੇ ਆ? ਕਿਉਂਕਿ ਅਸੀਂ ਦਵਾਈ ਸਹੀ ਵਰਤ ਲਈ, ਮਾਹਰਾਂ ਤੋਂ ਸਲਾਹ ਲੈ ਕੇ ਵਰਤ ਲਈ, ਪੰਪ ਸਹੀ ਵਰਤ ਲਿਆ, ਨੋਜ਼ਲ ਸਹੀ ਵਰਤ ਲਈ, ਕੀ ਹੋਰ ਕੋਈ ਕਾਰਨ ਹੈ ਜੇ ਸਾਡੇ ਵੱਲੋਂ ਕੋਈ ਅਣਗਹਿਲੀ ਹੁੰਦੀ ਹੋਵੇ ਵੀ ਜਿਹੜਾ ਸਪਰੇਅ ਦਾ ਅਸਰ ਨਹੀਂ ਹੁੰਦਾ?
ਹਾਂਜੀ ਹਾਂਜੀ, ਉਹਦੇ ਵਿੱਚ ਇੱਕ ਤਾਂ ਮੈਂ ਤੁਹਾਨੂੰ ਪਹਿਲੇ ਗੱਲ ਦੱਸੀ ਹੈ ਆਪਣੇ ਕਿ ਜਿਹੜੀ ਨੋਜ਼ਲ ਹੈ ਉਹਨੂੰ ਅਸੀਂ ਹਿਲਾਣਾ ਨਹੀਂ ਹੈ,
ਜੀ
ਹਿਲਾਣਾ ਨਹੀਂ,
ਇੱਕ ਜਗ੍ਹਾ ਤੇ ਰੱਖ ਕੇ। ਉਹਦੇ ਵਿੱਚ ਇੱਕ ਹੋਰ ਮੈਂ ਗੱਲ ਇਹਦੇ ਵਿੱਚ ਕਰਨਾ ਚਾਹੁੰਦਾ ਕਿ ਆਮ ਜਿਹੜੇ ਫਾਰਮਰ ਹੈ, ਕਿਸਾਨ ਭਰਾ ਨੇ ਸਾਡੇ, ਉਹ ਕਹਿੰਦੇ ਜੀ ਜੇ ਅਸੀਂ ਇੱਕ ਜਗ੍ਹਾ ਤੇ ਹੀ ਨੋਜ਼ਲ ਰੱਖ ਕੇ ਪੱਟੀ ਚੱਲਦੇ ਹਾਂ ਤਾਂ ਸਾਨੂੰ ਤਾਂ ਬਹੁਤ ਸਮਾਂ ਲੱਗ ਜਾਣਾ ਇਸ ਚੀਜ਼ ਵਾਸਤੇ। ਸੋ ਅੱਜ ਕੱਲ੍ਹ ਮਾਰਕੀਟ ਵਿੱਚ ਤੁਸੀਂ ਇੱਕ ਨੋਜ਼ਲ ਦੇ ਨੂੰ ਜਿਹੜਾ ਹੈਗਾ ਆ ਉਹਦੇ ਨਾਲ ਇੱਕ ਲਾਂਸ ਲਗਾਓ, ਇੱਕ ਜਾਂ ਦੋ ਜਾਂ ਤਿੰਨ ਨੋਜ਼ਲ ਉਹਦੇ 'ਚ ਲੱਗ ਸਕਦੀਆਂ, ਉਹ ਇਕੱਠੀ ਸਪਰੇਅ ਕਰੋ ਤੇ ਜਿਹੜਾ ਤੁਹਾਡਾ ਜਿਹੜੀ ਉਹਦੀ ਪੱਟੀ ਹੈ, ਜਿਹੜੀ ਸਪਰੇਅ ਕਰਨ ਦੀ ਪੱਟੀ ਹੈ ਉਹ ਵਧ ਜਾਏਗੀ ਤੇ ਉਹਦਾ ਜਿਹੜਾ ਤੁਹਾਡਾ ਸਮਾਂ ਘਟਦਾ ਹੈ, ਸਪਰੇਅ ਜ਼ਿਆਦਾ ਹੋਏਗੀ ਔਰ ਇਫੈਕਟਿਵ ਹੋਏਗੀ।
ਘਟਦਾ ਜਾਏਗਾ, ਸਪਰੇਅ ਜ਼ਿਆਦਾ ਹੋਏਗਾ, ਹੂੰ।
ਜਦੋਂ ਜਦੋਂ ਅਸੀਂ ਇਸ ਤਰ੍ਹਾਂ ਕਰਦੇ ਨਾ, ਪਾੜ ਰਹੇ ਦੇ ਵਿੱਚ ਜਾਂ ਕਿਤੇ ਡਬਲ ਸਪਰੇਅ ਹੋ ਜਾਂਦੀ ਹੈ,
ਉਹ ਦੇਖੋ ਜੀ, ਜਿਹੜੀ ਨੁੱਕਰ ਤੋਂ ਸ਼ੁਰੂ ਕਰਨੀ ਉੱਥੇ ਘਾਟਾ, ਵਿਚਕਾਰ ਅਸੀਂ ਦੋ ਵਾਰੀ ਆ ਜਾਣਾ ਹੈ ਨਾ, ਤੇ ਉੱਥੇ ਜ਼ਿਆਦਾ ਹੋ ਜਾਣਾ।
ਦੋ ਵਾਰੀ ਆ ਗਏ ਤਾਂ ਉੱਥੇ ਦੋਹਰੀ ਸਪਰੇਅ, ਉੱਥੇ ਦੋਹਰੀ ਸਪਰੇਅ ਹੋ ਗਈ ਹੈ ਨਾ, ਤਾਂ ਉਹ ਜਿਹੜੀ ਦੋਹਰੀ ਸਪਰੇਅ ਹੈ ਉਹਦਾ ਵੀ ਨੁਕਸਾਨ ਹੈ, ਜਿੱਥੇ ਪਾੜ ਜਿੱਥੇ ਪਾੜ ਰਹਿ ਗਿਆ ਉੱਥੇ ਵੀ ਉਹਦਾ ਵੀ ਨੁਕਸਾਨ ਹੈ।
ਹਾਂ, ਜਿੱਥੇ ਘਟ ਗਿਆ ਉੱਥੇ ਵੀ ਨੁਕਸਾਨ।
ਸੋ ਇਸ ਤੋਂ ਇਲਾਵਾ ਜਿਹੜੇ ਹੋਰ ਤੁਸੀਂ ਗੱਲ ਕੀਤੀ ਹੈ ਕਿ ਜਿਹੜੇ ਫੈਕਟਰ ਹੈਗੇ ਇਹਨੂੰ ਇਫੈਕਟ ਕਰਨ ਵਾਸਤੇ, ਇੱਕ ਤਾਂ ਹਵਾ ਜਿਹੜੀ ਹੈਗੀ ਹੈ, ਹਵਾ ਦੀ ਗਤੀ।
ਜੀ ਜੀ।
ਜਦੋਂ ਤੁਸੀਂ ਸਪਰੇਅ ਕਰ ਰਹੇ ਹੋ ਧਿਆਨ ਰੱਖੋ ਕਿ ਹਵਾ ਜਿਹੜਾ ਮੌਸਮ ਹੈ ਸਾਫ਼ ਸੁਥਰਾ ਹੋਵੇ, ਹਵਾ ਘੱਟ ਚੱਲਦੀ ਹੋਵੇ। ਜੇ ਹਲਕੀ ਫੁਲਕੀ ਹਵਾ ਹੈ ਵੀ ਹੈ ਤੇ ਆਪਾਂ ਕੋਸ਼ਿਸ਼ ਕਰੀਏ ਕਿ ਆਪਾਂ ਹਵਾ ਦੀ ਜਿਹੜੀ ਹੈਗੀ ਹੈ ਦਿਸ਼ਾ ਉਸ ਵੱਲ ਹੀ ਮੂੰਹ ਕਰਕੇ ਸਪਰੇਅ ਕਰੀਏ ਤਾਂ ਕਿ ਜਿਹੜਾ ਪਾਣੀ ਹੈ ਉਹ ਸਾਡੇ ਉੱਪਰ ਵਾਪਸ ਨਾ ਪਵੇ, ਕਿਉਂਕਿ ਇਹ ਜ਼ਹਿਰਾਂ ਹੈ, ਅਸੀਂ ਜ਼ਹਿਰਾਂ ਦਾ ਜਿਹੜਾ ਕੰਮ ਕਰ ਰਹੇ ਹਾਂ।
ਹੂੰ।
ਜੇ ਸਾਡੇ ਮੂੰਹ ਦੇ ਉੱਪਰ ਜਿਹੜਾ ਹੈਗਾ ਉਹ ਸਪਰੇਅ ਦਾ ਜਿਹੜਾ ਘੋਲ ਹੈ ਉਹ ਆਉਂਦਾ ਹੈ ਤੇ ਕਿਤੇ ਨਾ ਕਿਤੇ ਜਿਹੜਾ ਬੰਦਾ ਸਪਰੇਅ ਕਰ ਰਿਹਾ ਉਹਦੀ ਸਿਹਤ ਨੂੰ ਹਾਨੀਕਾਰਕ ਹੋ ਸਕਦਾ ਹੈ।
ਉਹਦੇ ਸਿਹਤ ਤੇ ਅਸਰ ਪੈਂਦਾ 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 ਪੈਂਦਾ।
ਠੀਕ ਹੈ।
ਜੀ।
ਦੂਸਰਾ ਗੱਲ ਆ ਗਈ ਨੋਜ਼ਲ ਦੀ ਉਚਾਈ।
ਹੁਣ ਫਿਰ ਉਹੀ ਗੱਲ ਆ ਜਾਂਦੀ ਹੈ ਕਿ ਕਈ ਜਗ੍ਹਾ ਤੇ ਅਸੀਂ ਦੇਖਿਆ ਕਿ ਨੋਜ਼ਲ ਦੀ ਉਚਾਈ ਦਾ ਕੋਈ ਧਿਆਨ ਨਹੀਂ ਰੱਖਦਾ।
ਹੂੰ
ਯੂਨੀਵਰਸਿਟੀ ਵੱਲੋਂ ਇਹ ਸਿਫਾਰਿਸ਼ ਹੈ ਕਿ ਜਦੋਂ ਅਸੀਂ ਨਦੀਨ ਉੱਗਣ ਤੋਂ ਪਹਿਲੇ ਜੇ ਸਪਰੇਅ ਕਰਨੀ ਹੋਵੇ ਤੇ ਜਿਹੜੀ ਨੋਜ਼ਲ ਦੀ ਜਿਹੜੀ ਜ਼ਮੀਨ ਦੇ ਉੱਤੋਂ ਉਚਾਈ ਹੈ ਉਹ ਡੇਢ ਫੁੱਟ, ਡੇਢ ਫੁੱਟ,
ਡੇਢ ਫੁੱਟ।
ਹੂੰ।
ਜੀ
ਠੀਕ ਹੈ ਨਾ। ਜੇ ਕੋਈ ਫਸਲ ਹੈ ਜਿੱਥੇ ਅਸੀਂ ਕੀੜੇ ਮਕੌੜੇ ਦੀ ਸਪਰੇਅ ਕਰਨੀ ਹੈ ਜਾਂ ਉੱਲੀ ਨਾਸ਼ਕ ਦੀ ਸਪਰੇਅ ਕਰਨੀ ਹੈ, ਤੇ ਫਿਰ ਅਸੀਂ ਫਸਲ ਦੀ ਜਿਹੜੀ ਤਹਿ ਹੈ, ਜੇ ਕਣਕ ਦੀ ਗੱਲ ਕਰੀਏ, ਜਿਹੜੀ ਕਣਕ ਦੀ ਫਸਲ ਹੈ ਉਹ ਤੋਂ ਇੱਕ ਤੋਂ ਡੇਢ ਫੁੱਟ ਦੀ ਉਚਾਈ ਰੱਖੋ ਨੋਜ਼ਲ ਤੋਂ, ਨੋਜ਼ਲ ਦੀ। ਠੀਕ ਹੋ ਗਿਆ ਜੀ।
ਜੀ।
ਜੀ ਜੀ ਜੀ।
ਉਸ ਤੋਂ ਬਾਅਦ ਕੁਝ ਦਵਾਈਆਂ ਇਸ ਤਰ੍ਹਾਂ ਦੀਆਂ ਹੈਗੀਆਂ ਜਿਹੜੀਆਂ ਬੂਟੇ ਦੇ ਵਿੱਚ ਜਜ਼ਬ ਹੋ ਕੇ ਕੰਮ ਕਰਦੀਆਂ, ਜਿਹਨੂੰ ਅਸੀਂ ਅੰਗਰੇਜ਼ੀ ਵਿੱਚ ਕਹਿੰਦੇ ਆ ਉਪਿੰਦਰ ਜੀ ਸਿਸਟੈਮਿਕ ਸਿਸਟੈਮਿਕ ਦਵਾਈਆਂ।
ਹੂੰ।
ਉਹ ਕੀ ਹੁੰਦੀ ਹੈ, ਜਦੋਂ ਕਿਤੇ ਵੀ ਇੱਕ ਜਾਂ ਦੋ ਤੁਪਕੇ ਕਿਸੇ ਬੂਟੇ ਦੇ ਉੱਤੇ ਪੈਂਦੇ ਆ ਤਾਂ ਬੂਟਾ ਉਹਨੂੰ ਆਪਣੇ ਆਪ 'ਚ ਜਜ਼ਬ ਕਰ ਲੈਂਦਾ ਔਰ ਸਾਰੇ ਜਿਹੜੇ ਪਾਰਟ ਹੈਗੇ ਆ, ਸਾਰੇ ਹਿੱਸੇ ਆ ਬੂਟੇ ਦੇ, ਉਹਦੇ ਵਿੱਚ ਪਹੁੰਚ ਜਾਂਦੀ ਹੈ।
ਉਹਨਾਂ ਤੱਕ ਪਹੁੰਚਾਉਂਦਾ।
ਸੋ
ਹੂੰ।
ਹਾਂ,
ਜਿੱਥੇ ਵੀ ਕੀੜਾ ਖਾਂਦਾ ਹੈ ਉਹ ਫਿਰ ਉਹਦੇ ਅੰਦਰ ਜਾ ਕੇ ਉਹ 'ਤੇ ਅਸਰ ਆਉਂਦਾ ਹੈ।
ਅਸਰ ਕਰ ਜੀ।
ਠੀਕ ਹੈ। ਇੱਕ ਦਵਾਈ ਹੁੰਦੀ ਹੈ ਕੰਟੈਕਟ।
ਅੱਛਾ,
ਕੰਟੈਕਟ ਮਤਲਬ ਜਦੋਂ ਤੱਕ ਉਹ ਕੀੜੇ ਦੇ ਨਾਲ ਲੱਗੂਗੀ ਉਦੋਂ ਹੀ ਉਹਨੇ ਅਸਰ ਕਰਨਾ ਹੈ, ਅਦਰਵਾਈਜ਼ ਉਹਨੇ ਅਸਰ ਦੂਰੋਂ ਅਸਰ ਨਹੀਂ ਕਰਨਾ, ਹੈ ਨਾ।
ਦੂਰੋਂ ਨਹੀਂ ਕਰਨਾ।
ਸੋ ਦਵਾਈ ਦੀ ਕਿਸਮ ਕਿਹੜੀ ਕਰ ਰਹੇ ਆ ਉੱਤੇ ਵੀ ਸਾਡਾ ਜਿਹੜਾ ਹੈਗਾ ਆ ਪ੍ਰਭਾਵਿਤ ਹੁੰਦਾ ਹੈ ਕਿ ਸਾਡਾ ਅਸਰ ਕਿਸ ਤਰ੍ਹਾਂ ਦਾ ਹੋਏਗਾ।
ਜੀ ਜੀ ਜੀ
ਜੀ।
ਜੀ ਜੀ
ਠੀਕ ਹੈ। ਇੱਕ ਸਾਡੀ ਜਿਹੜੀ ਹੈਗੀ ਹੈ ਘੋਲ ਦੀ ਅਸੀਂ ਪਹਿਲੇ ਗੱਲ ਕਰ ਲਈ ਹੈ।
ਜੀ ਜੀ।
ਸੋ ਘੋਲ ਜਿਹੜਾ ਹੈਗਾ ਆ ਉਹ ਪੂਰਾ ਜਿੰਨੀ ਸਿਫਾਰਿਸ਼ ਕੀਤਾ ਹੋਇਆ ਹੈ, ਔਰ ਜਿਹੜੀ ਸਾਡੀ ਚੱਲਣ ਦੀ ਸਪੀਡ ਹੈ, ਪਹਿਲੇ ਵੀ ਗੱਲ ਕੀਤੀ ਹੈ ਕਿ ਸਾਡਾ ਜਿਹੜਾ ਘੋਲ ਹੈ, ਮੈਂ ਤਾਂ ਕਹਿੰਦਾ ਚਾਰ ਪੰਪ ਲਗਾ ਕੇ ਲੋਕੀ ਵਾਪਸ ਆ ਜਾਂਦੇ।
ਮੁੱਕਦੀ ਗੱਲ ਇਹ ਆ ਜੀ ਕਿ ਅਸੀਂ ਕੰਮ ਕੋਈ ਵੀ ਕਰਨਾ, ਆਪਣੀ ਮਰਜ਼ੀ ਨਾ ਕਰੀਏ,
ਜੀ। ਜੀ। ਜੀ।
ਹਾਂਜੀ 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 ਹਾਂਜੀ
ਖੇਤੀ ਮਾਹਿਰ ਦੀ ਸਲਾਹ ਲੈ ਲਈਏ।
ਜੀ।
ਬਿਲਕੁਲ ਬਿਲਕੁਲ।
ਤੇ ਲੁਪਿੰਦਰ ਜੀ, ਮੌਸਮ ਤੁਹਾਨੂੰ ਪਤਾ ਪਿੰਨੀਆਂ ਖਾਣ ਦਾ ਆ ਗਿਆ ਤੇ ਮੌਸਮ 'ਚ ਰੋਜ਼ ਤਬਦੀਲੀ ਵੀ ਆਉਂਦੀ ਆ।
ਜੀ। ਆ ਗਿਆ ਜੀ। ਹਾਂ, ਬਿਲਕੁਲ। ਜੀ।
ਪਿਛਲੇ ਚੌਵੀ ਘੰਟਿਆਂ 'ਚ ਜਿਹੜਾ ਤਾਪਮਾਨ ਹੈ ਉਹ ਇਸ ਤਰ੍ਹਾਂ ਆ ਵੀ ਜਲੰਧਰ ਵੱਧ ਤੋਂ ਵੱਧ ਚੌਵੀ ਦਸ਼ਮਲਵ ਅੱਠ ਡਿਗਰੀ ਸੈਲਸੀਅਸ ਰਿਹਾ ਜੀ ਤੇ ਘੱਟ ਤੋਂ ਘੱਟ ਨੌ ਦਸ਼ਮਲਵ ਦੋ, ਗੁਰਦਾਸਪੁਰ 'ਚ ਪੱਚੀ ਡਿਗਰੀ ਸੈਲਸੀਅਸ ਤੇ ਅੱਠ ਦਸ਼ਮਲਵ ਦੋ, ਫਿਰੋਜ਼ਪੁਰ 'ਚ ਵੱਧ ਤੋਂ ਵੱਧ ਛੱਬੀ ਦਸ਼ਮਲਵ ਦੋ ਤੇ ਘੱਟ ਤੋਂ ਘੱਟ ਨੌ ਡਿਗਰੀ ਸੈਲਸੀਅਸ, ਪਟਿਆਲਾ 'ਚ ਛੱਬੀ ਦਸ਼ਮਲਵ ਪੰਜ ਤੇ ਅੱਠ ਡਿਗਰੀ ਸੈਲਸੀਅਸ, ਅੰਮ੍ਰਿਤਸਰ 'ਚ ਵੱਧ ਤੋਂ ਵੱਧ ਚੌਵੀ ਦਸ਼ਮਲਵ ਨੌ ਤੇ ਘੱਟ ਤੋਂ ਘੱਟ ਨੌ ਦਸ਼ਮਲਵ ਸੱਤ ਤੇ ਬਠਿੰਡਾ 'ਚ ਜਿਹੜਾ ਤਾਪਮਾਨ ਹੈ ਵੱਧ ਤੋਂ ਵੱਧ ਅਠਾਈ ਦਸ਼ਮਲਵ ਛੇ ਤੇ ਘੱਟ ਤੋਂ ਘੱਟ ਅੱਠ ਦਸ਼ਮਲਵ ਛੇ ਡਿਗਰੀ ਸੈਲਸੀਅਸ ਰਿਹਾ ਜੀ। ਤੇ ਮੌਸਮ ਦੇ ਬਾਰੇ ਮੌਸਮ ਦਾ ਮਹਿਕਮਾ ਕਹਿੰਦਾ ਵੀ ਆਉਣ ਵਾਲੇ ਚੌਵੀ ਘੰਟਿਆਂ 'ਚ ਮੌਸਮ ਖੁਸ਼ਕ ਰਹਿਣ ਦੀ ਸੰਭਾਵਨਾ ਹੈ, ਕੋਈ ਬਾਰਿਸ਼ ਦਾ ਇਮਕਾਨ ਨਹੀਂ ਹੈ।
ਜੀ। ਜੀ।
ਇਹ ਤੇ ਮੌਸਮ ਦਾ ਹਾਲ ਸੀ ਜੀ। ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਕੋਈ ਸਾਨੂੰ ਕਿਸੇ ਤਰ੍ਹਾਂ ਦਾ ਸੁਝਾਅ ਦੇਣਾ ਚਾਹੁੰਦੇ ਹੋ ਸਾਡੇ ਪ੍ਰੋਗਰਾਮ ਦੇ ਮੁਤਲਕ, ਸਾਨੂੰ ਤੁਸੀਂ ਖਤ ਲਿਖ ਸਕਦੇ ਆ, ਸਾਨੂੰ ਤੁਸੀਂ ਈਮੇਲ ਵੀ ਕਰ ਸਕਦੇ ਆ। ਖਤ ਲਿਖਣ ਲਈ ਸਾਡਾ ਪਤਾ ਨੋਟ ਕਰ ਲਓ: ਪ੍ਰੋਗਰਾਮ Mera Pind Mere Khet, D D Punjabi, Doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ ਇੱਕ ਚਾਰ ਚਾਰ ਸਿਫਰ ਸਿਫਰ ਇੱਕ ਤੇ ਸਾਡਾ ਈਮੇਲ ਐਡਰੈਸ ਹੈ ddpunjabijal at gmail dot com।
ਕਿਸਾਨ ਵੀਰੋ ਤੇ ਭੈਣੋ, ਹੱਸਦੇ ਰਹੋ, ਵਸਦੇ ਰਹੋ। YouTube ਦੇ ਉੱਤੇ ਸਾਡਾ ਇਹ ਚੈਨਲ ਨਾਲ ਨਾਲ ਚੱਲਦਾ ਹੈ, ਲਾਈਵ ਵੀ ਚੱਲਦਾ ਹੈ, ਉਹਦੇ ਵਿੱਚ ਪ੍ਰੋਗਰਾਮ ਸਾਰੇ ਸਾਡੇ ਪਏ ਹੁੰਦੇ ਆ, ਜਿਹਦਾ ਨਾਂ ਹੈ ddpunjabi। ਉਹਨੂੰ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ, ਇਹ ਬਿਲਕੁਲ ਮੁਫਤ ਹੈ ਤੇ ਇਹਦਾ ਧਿਆਨ ਰੱਖਣਾ। ਦੇਖਦੇ ਰਹੋ ddpunjabi, ਨਾਲ ਸਬਸਕ੍ਰਾਈਬ ਵੀ ਕਰੋ। ਹੁਣ ਸਾਨੂੰ ਇਜਾਜ਼ਤ ਦਿਓ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੇ
ਜੀ,
ਧੰਨਵਾਦ।
ਜੈ ਹਿੰਦ ਜੀ।
ਜੈ ਹਿੰਦ।
ਜੈ ਹਿੰਦ ਜੀ, ਜੈ।